ਕਈ ਪੰਜਾਬੀ ਕਲਾਕਾਰ ਆਪਣੀ ਪਰਫਾਰਮੈਂਸ ਦੇਣਗੇ, ਪਰ ਤੁਸੀਂ Honey Singh ਨੂੰ ਹੀ ਟਾਰਗੇਟ ਕੀਤਾ ਔਰ Honey Singh ਨੂੰ ਲੈ ਕੇ ਹੀ ਤੁਸੀਂ ਜਿਹੜਾ ਇਹ ਤੁਸੀਂ ਬੋਰਡ ਲੈ ਕੇ ਚੱਲ ਰਹੇ ਹੋ ਕਿ Honey Singh ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਗਾਣੇ ਕੱਢ ਕੇ ਦੇਖੋ ਤੁਸੀਂ, ਸਾਰੇ ਗਾਣੇ ਸ਼ਰਾਬ, ਹਥਿਆਰ ਜਾਂ ਨਸ਼ੇ ਨੂੰ ਉਤਸ਼ਾਹਿਤ ਕਰਨ ਵਾਲੇ ਗਾਣੇ ਨੇ।
ਟਾਰਗੇਟ ਕਰਦੇ ਹੋ, ਉਹਦੇ ਵਿੱਚ ਕਿਉਂ, ਮਤਲਬ ਅਵਾਰਡ ਸ਼ੋਅ ਦੇ ਲਈ ਹੀ ਕਿਉਂ, ਕਿ ਫਿਲਮਾਂ ਲਈ ਕਿਉਂ ਨਹੀਂ ਬੋਲਦੇ?
ਮਾਨੋ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਕਿਹਾ ਸੀ ਇਹ ਨਾ ਗਾਓ, ਇਸ ਦੀ ਅਸਰ ਹੈ। Diljitdosanjh ਆਪਣੀ ਆਪਣੀ ਸਮਝਦਾਰੀ ਦਿਖਾਉਂਦੇ ਹੋਏ ਪਟਿਆਲਾ ਗੇੜਾ ਲਾ ਛੱਡੀ ਦਾ, ਪਟਿਆਲਾ ਪੈਗ ਲਾ ਛੱਡੀ ਦਾ ਨਹੀਂ ਗਾਏ ਉਹਨਾਂ ਨੇ। Censor censor board of India ਦੇ ਵਿੱਚ ਜਿੱਥੇ ਮੈਂਬਰ ਬੈਠੇ ਨੇ, ਉੱਥੇ ਇੱਕ ਪੱਕੀ ਤੌਰ ਤੇ ਪੰਜਾਬੀ ਤੋਂ ਇੱਕ ਪੰਜਾਬ ਤੋਂ ਇੱਕ ਮੈਂਬਰ ਹੋਵੇ ਤਾਂ ਕਿ ਉਹ ਸਮਝ ਕੇ ਗਾਣੇ ਨੂੰ ਪਾਸ ਕੀਤਾ ਜਾਵੇ। Diljitdosanjh ਸਾਹਿਬ ਦੀ ਇੱਕ ਫਿਲਮ ਉੱਨੀ ਸੌ ਚੁਰਾਸੀ, ਉਹ ਪਾ ਇਹ ਪਾਸ ਹੋਣਾ ਚਾਹੀਦਾ, ਪਰ ਉਹਨਾਂ ਨੇ ਪਾਸ ਨਹੀਂ ਕੀਤੇ ਨੇ, ਕਿਉਂਕਿ ਪਾਸ ਕਰਨ ਵਾਲੇ ਪੰਜਾਬੀ ਹੈ ਹੀ ਨਹੀਂ, ਪੰਜਾਬੀ ਇਤਿਹਾਸ ਨਹੀਂ ਜਾਣਦੇ।
ਕਦੇ ਕਿਸੇ Punjabi Singer ਦਾ ਸਾਥ ਮਿਲਿਆ ਤੁਹਾਨੂੰ ਇੰਨੇ ਲੰਮੇ ਅਰਸੇ ਦੇ ਵਿੱਚ, ਜਦੋਂ ਤੁਸੀਂ ਸਿੰਗਰਾਂ ਦੇ ਖਿਲਾਫ ਹੀ ਬੋਲਦੇ ਹੋਏ ਨਜ਼ਰ ਆਉਂਦੇ ਹੋ?
ਬਹੁਤ ਸਾਰੇ ਬੁੱਧੀਜੀਵੀ ਸਮਝਦਾਰ ਕਲਾਕਾਰ ਇੱਥੇ ਬੈਠੇ ਨੇ, ਉਹ ਸ਼ਾਬਾਸ਼ੀ ਦਿੰਦੇ ਨੇ, ਸਾਰੇ ਸਨਮਾਨ ਕਰਦੇ ਮਹਾਰਾਜ।
ਤੇ ਕਦੇ ਧਮਕੀ ਵੀ ਆਈ ਕਿਸੇ ਸਿੰਗਰ ਵੱਲੋਂ ਕਿ ਤੁਸੀਂ ਸਾਡਾ ਵਿਰੋਧ ਕਰ ਰਹੇ ਹੋ?
ਧਮਕੀ ਨਹੀਂ ਆ ਸਕਦੇ, ਇਸ ਨੂੰ ਆਧਾਰ ਰੱਖ ਕੇ ਮੈਂ ਕੰਮ ਕਰਦਾ ਹੈ ਮਹਾਰਾਜ। ਇੰਨੀ ਤਾਕਤ ਹੈ ਇਸ ਕੋਰਟ ਦੇ ਹੁਕਮ ਦੇ ਵਿੱਚ, ਇਹਦੇ ਵਿੱਚ ਲਿਖਿਆ ਹੈ Live Show ਦੇ ਵਿੱਚ ਨਹੀਂ ਗਾ ਸਕਦੇ, ਇਸ ਲਈ ਮੈਂ ਲਿਖ ਦਿੱਤਾ ਇੱਥੇ, ਜੇ ਗਾਉਣਗੇ ਕਰਾਂਗਾ ਮੈਂ ਕਾਨੂੰਨੀ ਕਾਰਵਾਈ।
ਅਕਸਰ ਕੀ ਹੁੰਦਾ, ਜਦੋਂ ਕੋਈ ਨਵੀਂ ਸ਼ੁਰੂਆਤ ਕਰਦੇ ਆ ਤਾਂ ਆਪਣੇ ਹੀ ਲੱਤਾਂ ਖਿੱਚਦੇ ਨੇ। ਪੰਜਾਬ ਦੇ ਵਿੱਚ ਤੁਸੀਂ ਸ਼ੁਰੂਆਤ ਕੀਤੀ, ਪੰਜਾਬੀਅਤ ਦੇ ਲਈ ਖੜੇ ਹੋਏ, ਕਿਆ ਪੰਜਾਬ ਦੇ ਲੋਕਾਂ ਨੇ ਉਹ ਸਾਥ ਦਿੱਤਾ ਜੋ ਤੁਸੀਂ ਚਾਹੁੰਦੇ ਸੀਗੇ? ਇੱਕ ਤੁਹਾਡਾ ਵਿਵਾਦ ਜੁੜਿਆ ਸੀਗਾ ਸ਼ੈਰੀ ਮਾਨ ਹੋਰਾਂ ਦੇ ਨਾਲ, ਤੁਸੀਂ ਤੁਸੀਂ ਕੋਈ ਗੱਲ ਕੀਤੀ ਸੀਗੀ ਕਿ ਉਹਨਾਂ ਵੱਲੋਂ ਧਮਕੀ ਦਿੱਤੀ ਗਈ ਹੈ ਜਾਂ ਉਹਨਾਂ ਵੱਲੋਂ ਲਾਈਵ ਆ ਕੇ ਜਾਂ ਸ਼ਰਾਬ ਪੀ ਕੇ ਕੋਈ ਅਜਿਹੀ ਅਭੱਦਰ ਸ਼ਬਦਾਵਲੀ ਯੂਜ਼ ਕੀਤੀ ਗਈ ਹੈ, ਤੁਹਾਡਾ ਇੱਕ ਬਿਆਨ ਵੀ ਸਾਹਮਣੇ ਆਇਆ ਸੀਗਾ।
ਉਹ ਇਸ ਲਈ ਉਹ ਉਹਨਾਂ ਨੂੰ ਪੀਣ ਦੀ ਆਦਤ ਹੈ, ਜਦ ਵੀ ਉਹ ਪੀ ਜਾਂਦੇ ਨੇ ਉਹਨਾਂ ਨੂੰ ਚੜ੍ਹ ਜਾਂਦਾ, ਉਹ ਉਹ ਗਾਲਾਂ ਕੱਢਦੇ ਨੇ, ਪਰ ਫਿਰ ਵੀ ਮੈਂ ਸਵੀਕਾਰ ਕਰਦਾ ਹੈ।
ਹੂੰ ਹੂੰ ਹੂੰ
ਮੈਂ ਤਾਂ ਸਿਰਫ Honey Singh ਦੇ ਖਿਲਾਫ ਕਰ ਰਿਹਾ, ਇਹਨਾਂ ਦੇ ਸਾਰੇ ਗਾਣੇ ਗਲਤ ਨੇ, ਇਹਨਾਂ ਨੂੰ ਮੈਂ ਛੱਡਣਾ ਨਹੀਂ। ਪਹਿਲੀ ਗੱਲ ਤਾਂ ਉਹ ਨਹੀਂ ਗਾਉਣਗੇ, ਜੇ ਗਾਉਣਗੇ ਐਫ ਆਈ ਆਰ ਦਰਜ ਮੰਗ ਕੀਤੀ ਹੈ ਮੈਂ, ਸ਼ੋਅ ਉਸੀ ਉਸੀ ਵਕਤ ਬੰਦ ਹੋਵੇ, ਕਿਉਂਕਿ Live Show ਦੇ ਵਿੱਚ ਨਹੀਂ ਗਾ ਸਕਦੇ, ਕੋਰਟ ਕਿਹਾ ਹੈ। ਜੇ ਗਾਉਣਗੇ ਐਸ ਐਸ ਪੀ ਜ਼ਿੰਮੇਦਾਰ ਹੋਣਗੇ, ਜੇ ਗਲਤ ਗਾਉਣਗੇ ਉਸੀ ਵਕਤ ਸ਼ੋਅ ਬੰਦ ਹੋਏਗੀ। ਐਫ ਆਈ ਆਰ ਦਰਜ ਲਈ ਮੰਗ ਕੀਤੀ ਹੈ ਮੈਂ।
Jagbani ਟੀਵੀ ਦੇਖ ਰਹੇ ਹੋ, ਮੈਂ ਹਾਂ ਤੁਹਾਡੇ ਨਾਲ ਸਾਹਿਲ ਭਰਦਵਾਜ। ਤਾਂ ਮੋਹਾਲੀ ਦੇ ਵਿੱਚ ਇੱਕ ਅਵਾਰਡ ਸ਼ੋਅ ਹੋਣ ਜਾ ਰਿਹਾ ਹੈ, ਜਿਸ ਦੇ ਵਿੱਚ ਕਈ ਪੰਜਾਬੀ ਕਲਾਕਾਰ ਜਿਹੜੇ ਨੇ ਉਹ ਆਪਣੀ ਆਪਣੀਆਂ ਪਰਫਾਰਮੈਂਸ ਦੇਣਗੇ। ਗੱਲ ਕਰੀਏ Honey Singh ਦੀ ਤਾਂ Honey Singh ਵੀ ਇਸ ਅਵਾਰਡ ਸ਼ੋਅ ਦੇ ਵਿੱਚ ਪਰਫਾਰਮੈਂਸ ਦੇਣ ਜਾ ਰਹੇ ਨੇ, ਪਰ ਉਸ ਤੋਂ ਪਹਿਲਾਂ ਹੀ Honey Singh ਦੇ ਨਾਲ ਕਈ ਵਿਵਾਦ ਜੁੜਦੇ ਹੋਏ ਨਜ਼ਰ ਆ ਰਹੇ ਨੇ। ਕੀ ਨੇ ਸਾਰੇ ਵਿਵਾਦ? ਆਖਿਰਕਾਰ ਇਸ ਅਵਾਰਡ ਸ਼ੋਅ ਤੋਂ ਪਹਿਲਾਂ ਕਿਉਂ ਜਿਹੜਾ ਸੁਰਖੀਆਂ ਦੇ ਵਿੱਚ Honey Singh ਆਏ ਨੇ? ਸਾਡੇ ਨਾਲ ਪੰਡਿਤ ਰਾਓ ਮੌਜੂਦ ਨੇ, ਤਮਾਮ ਗੱਲਬਾਤ ਕਰਾਂਗੇ ਕਿ ਆਖਿਰਕਾਰ ਕੀ ਉਹ ਵਿਵਾਦ ਹੈ ਜੋ Honey Singh ਦੇ ਨਾਲ ਜੁੜਿਆ ਹੋਇਆ ਤੇ ਕਿਸ ਕਰਕੇ ਇਹਨਾਂ ਦੇ ਵੱਲੋਂ ਜਿਹੜਾ ਇਸ ਵਿਵਾਦ ਦੇ ਵਿੱਚ Honey Singh ਦੇ ਖਿਲਾਫ ਮੋਰਚਾ ਖੋਲਿਆ ਹੋਇਆ ਹੈ। ਇਸ ਕਿ ਉਹ ਸ਼ੋਅ ਦੇ ਵਿੱਚ ਕਿਹੜੇ ਗੀਤ ਗਾ ਸਕਦੇ ਨੇ, ਕਿਹੜੇ ਨਹੀਂ ਗਾ ਸਕਦੇ ਨੇ। ਅਜਿਹੀਆਂ ਗੱਲਾਂ ਕੀ ਕੁਝ ਹੋਣ ਵਾਲੀਆਂ ਨੇ, ਤਮਾਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਤਾਂ ਪੰਡਿਤ ਜੀ, ਪਹਿਲਾਂ ਤਾਂ ਸਵਾਗਤ ਹੈ ਜੀ ਅੱਜ ਦੇ ਇਸ ਪੋਡਕਾਸਟ ਦੇ ਵਿੱਚ।
ਸ਼ੁਕਰੀਆ, ਸ਼ੁਕਰੀਆ ਮਹਾਰਾਜ।
ਪੰਡਿਤ ਜੀ, ਤੁਸੀਂ ਜਿਹੜਾ ਜੋ ਸ਼ੋਅ ਹੋਣ ਜਾ ਰਿਹਾ, ਅਵਾਰਡ ਸ਼ੋਅ, ਉਸ ਦੇ ਵਿੱਚ ਕਈ ਪੰਜਾਬੀ ਕਲਾਕਾਰ ਆਪਣੀ ਪਰਫਾਰਮੈਂਸ ਦੇਣਗੇ, ਪਰ ਤੁਸੀਂ Honey Singh ਨੂੰ ਹੀ ਟਾਰਗੇਟ ਕੀਤਾ ਔਰ Honey Singh ਨੂੰ ਲੈ ਕੇ ਹੀ ਤੁਸੀਂ ਜਿਹੜਾ ਇਹ ਤੁਸੀਂ ਬੋਰਡ ਲੈ ਕੇ ਚੱਲ ਰਹੇ ਹੋ ਕਿ Honey Singh ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ। ਆਖਿਰਕਾਰ ਕੀ ਸਾਰਾ ਮਾਮਲਾ ਹੈ, ਕਿਉਂ ਕਾਨੂੰਨੀ ਕਾਰਵਾਈ ਦੀ ਮੰਗ ਕਰ ਰਹੇ ਹੋ?
ਜੀ, ਮੰਗ ਇਸ ਲਈ ਕਿਉਂਕਿ ਉਹਨਾਂ ਨੇ ਆਪਣੇ ਗਾਣੇ ਮਿਲੀਅਨਰ ਦੇ ਵਿੱਚ Honey Singh ਨੇ ਔਰਤ ਨੂੰ ਬੇਇੱਜ਼ਤੀ ਕਰਨ ਵਾਲੇ, ਮਾਂ ਨੂੰ ਬੇਇੱਜ਼ਤੀ ਕਰਨ ਵਾਲੇ ਗਾਣਾ ਗਾਏ ਨੇ। ਮਿਲੀਅਨਰ ਦੇ ਵਿੱਚ ਐਮਐਫ ਦੀ ਵਰਤੋਂ ਹੋਇਆ ਹੈ, ਜਿਸ ਨੂੰ ਦੇਖ ਕੇ ਮਾਨਯੋਗ ਚੇਅਰਪਰਸਨ ਮਹਿਲਾ ਆਯੋਗ ਪੰਜਾਬ ਨੋਟਿਸ ਕੱਢ ਕੇ ਕਿਹਾ ਕਿ ਪੇਸ਼ੀ ਹੋਏ, ਹਾਲੇ ਤੱਕ ਪੇਸ਼ ਨਹੀਂ ਹੋਏ ਨੇ। ਇਹ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵੀ ਉਲੰਘਣਾ ਹੈ ਕਿ ਕੋਈ ਵੀ ਲੱਚਰ, ਸ਼ਰਾਬੀ, ਹਥਿਆਰੀ ਗਾਣਾ ਨਹੀਂ ਗਾ ਸਕਦੇ। ਫਿਰ ਵੀ ਉਹਨਾਂ ਦੇ ਗਾਣੇ ਕੱਢ ਕੇ ਦੇਖੋ ਤੁਸੀਂ, ਸਾਰੇ ਗਾਣੇ ਸ਼ਰਾਬ, ਹਥਿਆਰ ਜਾਂ ਨਸ਼ੇ ਨੂੰ ਉਤਸ਼ਾਹਿਤ ਕਰਨ ਵਾਲੇ ਗਾਣੇ ਨੇ। ਇਸ ਲਈ ਅਗਸਤ ਤੇਈ ਤਾਰੀਖ ਆ ਰਹੇ ਨੇ ਉਹ ਕਿੱਥੇ? ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਉਹ ਵੀ I S Bindra stadium ਦੇ ਵਿੱਚ। ਜੇਕਰ ਉਹ ਮੰਚ ਤੇ ਗਾਉਣਗੇ ਗਲਤ ਗਾਣਾ, ਇਹ ਮਾਨਵ ਹਾਈ ਕੋਰਟ ਦੀ ਉਲੰਘਣਾ ਹੋਏਗੀ, ਔਰਤ ਦੀ ਬੇਇੱਜ਼ਤੀ ਹੋਏਗੀ। ਇਸ ਲਈ ਮੈਂ ਇਹ ਪਹਿਲੇ ਹੀ ਕਿਹਾ ਕਿ ਇਹ ਗਾਣਾ, ਇਹੋ ਜਿਹਾ ਗਾਣਾ ਉਹਨਾਂ ਨੂੰ ਗਾਣ ਨਾ ਦਿਓ। ਜੇ ਗਾਉਣਗੇ ਉਹਨਾਂ ਦੇ ਖਿਲਾਫ ਅਤੇ ਐਸਐਸਪੀ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਦੇ ਖਿਲਾਫ ਵੀ ਕਾਰਵਾਈ ਹੋ ਸਕਦੀ, ਕਿਉਂਕਿ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਆਪਣੇ ਹੁਕਮ ਦੇ ਵਿੱਚ ਕਿਹਾ ਕਿ ਮੰਚ ਤੇ ਕੋਈ ਵੀ ਜਿਹਾ ਗਾਣਾ ਨਹੀਂ ਗਾ ਸਕਦੇ। ਜੇ ਗਾਉਣਗੇ ਉੱਥੇ ਦੇ ਐਸਐਸਪੀ ਜ਼ਿੰਮੇਦਾਰ ਹੋਣਗੇ। ਮੇਰੇ ਕੋਲ ਹਾਈ ਕੋਰਟ ਦੀ ਹੁਕਮ ਦੀ ਕਾਪੀ ਵੀ ਹੈ, ਤੁਸੀਂ ਇੱਥੇ ਪੜ੍ਹ ਸਕਦੇ ਹੋ। ਇਸ ਲਈ ਮੈਂਨੇ ਲਿਖਿਆ ਮਹਾਰਾਜ।
ਜੀ, ਕਈ ਫਿਲਮਾਂ ਆਉਂਦੀਆਂ ਨੇ ਪੰਜਾਬ ਦੇ ਵਿੱਚ, ਫਿਲਮ ਫੇਅਰ ਅਵਾਰਡ ਹੋ ਰਿਹਾ, ਫਿਲਮਾਂ ਕਰਕੇ ਹੋ ਰਿਹਾ, Punjabi Singer ਗਾਣੇ ਗਾਉਂਦੇ ਨੇ, ਪਹਿਲਾਂ ਵੀ ਗਾਣੇ ਗਾਉਂਦੇ ਆਏ ਨੇ ਔਰ ਪਹਿਲਾਂ ਵੀ ਕਈ ਅਜਿਹੇ ਗਾਣੇ ਗਾਏ ਗਏ ਨੇ ਜਿਨ੍ਹਾਂ ਵਿੱਚ ਲੱਚਰਤਾ ਹੁੰਦੀ ਹੈ, ਹਥਿਆਰਾਂ ਦੀ ਗੱਲ ਹੁੰਦੀ ਹੈ। ਤਾਂ ਸਪੈਸ਼ਲੀ ਜਦੋਂ ਕੋਈ ਅਵਾਰਡ ਸ਼ੋਅ ਹੁੰਦਾ ਉਦੋਂ ਹੀ ਤੁਸੀਂ ਨਿਕਲ ਕੇ ਸਾਹਮਣੇ ਆਉਂਦੇ ਹੋ, ਟਾਰਗੇਟ ਕਰਦੇ ਹੋ। ਉਹਦੇ ਵਿੱਚ ਕਿਉਂ, ਮਤਲਬ ਅਵਾਰਡ ਸ਼ੋਅ ਦੇ ਲਈ ਹੀ ਕਿਉਂ, ਕਿ ਫਿਲਮਾਂ ਲਈ ਕਿਉਂ ਨਹੀਂ ਬੋਲਦੇ, ਜਾਂ ਫਿਰ ਜਦੋਂ ਗਾਣੇ ਆਉਂਦੇ ਨੇ ਉਦੋਂ ਤੁਹਾਡੇ ਵੱਲੋਂ ਅਜਿਹੀ ਆਵਾਜ਼ ਕਿਉਂ ਨਹੀਂ ਚੱਕੀ ਜਾਂਦੀ?
ਹਾਂ, ਇਹ ਸਵਾਲ ਬਿਲਕੁਲ ਸਹੀ ਹੈ। ਦੇਖੋ ਜੀ, ਜਦ ਗਾਣਾ ਰਿਲੀਜ਼ ਹੋ ਜਾਂਦੇ, ਇਹ censor censor board of India ਤੋਂ ਪਾਸ ਨਹੀਂ ਹੋਏ ਨੇ, ਇਹ ਇਲੀਗਲ ਗਾਣੇ ਨੇ। ਆਪਣੇ ਮਨਮਰਜ਼ੀ ਗਾਣਾ ਬਣਾ ਕੇ, ਜਿਵੇਂ ਮਿਲੀਅਨਰ, ਜਿਵੇਂ ਮੱਖਣਾ, Honey Singh ਦੀ ਗਾਣੇ, ਇਹ ਕੋਈ ਵੀ ਗਾਣੇ ਸੈਂਸਰ ਬੋਰਡ ਆਫ ਇੰਡੀਆ ਤੋਂ ਪਾਸ ਨਹੀਂ ਹੋਏ ਨੇ, ਜੇ ਇਲੀਗਲ ਗਾਣੇ ਨੇ। ਇਸ ਲਈ ਮੈਂ ਇਹ ਗਾਣਾ ਮੰਚ ਤੇ ਨਾ ਗਾਉਣ ਲਈ ਕਿਹਾ ਹੈ। ਜਦ ਫਿਲਮ ਰਿਲੀਜ਼ ਹੋ ਜਾਂਦੇ ਨੇ, ਉਹਨਾਂ ਦੇ ਖਿਲਾਫ ਮੈਂ ਆਵਾਜ਼ ਨਹੀਂ ਉਠਾਉਂਦੇ, ਕਿਉਂਕਿ ਉਹ film censor board of India ਤੋਂ ਪਾਸ ਹੋਏ ਨੇ, ਇਸ ਲਈ ਮੈਂ ਆਵਾਜ਼ ਨਹੀਂ ਉਠਾ ਸਕਦੇ। ਜੋ ਇਲੀਗਲ ਗਾਣੇ ਨੇ, ਇਸ ਲਈ ਉਹ ਗਾਣਾ ਮੰਚ ਤੇ ਨਹੀਂ ਗਾ ਸਕਦੇ, ਕਿਉਂਕਿ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਬਾਈ ਸੱਤ ਦੋ ਹਜ਼ਾਰ ਉੱਨੀ ਦੇ ਵਿੱਚ ਮੇਰੇ ਕੋਰਟ ਦੇ ਅ, ਮੇਰੇ ਕੇਸ ਦੇ ਵਿੱਚ ਮਾਨਯੋਗ ਹਾਈ ਕੋਰਟ ਨੇ ਕਿਹਾ ਕਿ Director of General of Police, Director General of Police in the state of Punjab, Haryana and Union Territory, Chandigarh are directed to ensure that no songs are played glorifying the liquor, wine, drugs and violence in any song, even in live shows. ਇਹ ਦੇਖੋ, ਮਾਰਕ ਕਰੋ ਮਹਾਰਾਜ, Live Show ਦੇ ਵਿੱਚ ਨਹੀਂ ਗਾ ਸਕਦੇ। ਇਸ ਲਈ ਮੈਂ ਸ਼ੋਅ ਦੇ ਦੇ ਪਹਿਲੇ ਇਹ ਕੰਮ ਕਰਦਾ ਹੈ ਤਾਂ ਕਿ ਮਾਨਯੋਗ ਹਾਈ ਕੋਰਟ ਦੀ ਹੁਕਮ ਦੀ ਪਾਲਣਾ ਹੋਵੇ, ਔਰਤ ਦੀ ਸਨਮਾਨ ਹੋਵੇ, ਬੰਦੂਕ ਦੀ ਗਾਣੇ ਬੰਦ ਹੋਵੇ।
ਜੀ ਅ, ਪੰਡਿਤ ਜੀ, ਗੱਲ ਕਰੀਏ ਤਾਂ Diljitdosanjh ਜੋ ਵੱਡਾ ਨਾਮ ਬਣ ਚੁੱਕੇ ਨੇ ਇੰਡਸਟਰੀ ਦੇ ਵਿੱਚ, ਤਾਂ ਕੁਝ ਦਿਨ ਪਹਿਲਾਂ ਚੰਡੀਗੜ੍ਹ ਦੇ ਵਿੱਚ ਉਹਨਾਂ ਦਾ ਸ਼ੋਅ ਹੁੰਦਾ ਹੈ, ਉਦੋਂ ਵੀ ਤੁਹਾਡੇ ਵੱਲੋਂ ਜਿਹੜਾ ਹੈ ਵਿਰੋਧ ਕੀਤਾ ਜਾਂਦਾ ਹੈ, ਤਾਂ ਕੀ ਕੁਝ ਐਕਸ਼ਨ ਲਿਆ ਗਿਆ ਸੀਗਾ? ਕਿਆ ਲੱਗਾ ਸੀਗਾ ਪ੍ਰਸ਼ਾਸਨ ਨੇ ਉਸ ਸਮੇਂ ਤੁਹਾਡਾ ਸਾਥ ਦਿੱਤਾ ਹੈ? ਜੋ ਤੁਸੀਂ ਚਾਹੁੰਦੇ ਸੀਗੇ ਪੰਜਾਬੀਅਤ ਨੂੰ ਲੈ ਕੇ, ਕਿਆ ਹੋ ਪਾਇਆ ਸੀਗਾ?
ਬਿਲਕੁਲ, ਮੈਂ ਬਹੁਤ ਸ਼ੁਕਰਗੁਜ਼ਾਰ ਹਾਂ। ਮੈਂ ਅਮ, ਪਹਿਲੇ ਨੋਟਿਸ ਕੱਢਿਆ ਅ, ਉਹਨਾਂ ਦੇ ਖਿਲਾਫ। ਕਿੱਥੇ? ਵੂਮਨ ਵੂਮਨ ਤੇ ਚਾਈਲਡ ਡਿਪਾਰਟਮੈਂਟ। ਉਹਨਾਂ ਨੇ ਨੋਟਿਸ ਕੱਢ ਕੇ ਕਿਹਾ ਕਿ ਮੰਚ ਤੇ ਇਹੋ ਜਿਹਾ ਗਾਣਾ ਨਹੀਂ ਗਾ ਸਕਦੇ। ਉਹ ਅਸਰ ਇੱਦਾਂ ਹੋਇਆ ਮਹਾਰਾਜ ਕਿ ਉਹਨਾਂ ਨੇ ਆਪਣੇ ਹੀ ਗਾਣਾ Diljitdosanjh ਸਾਹਿਬ ਨਹੀਂ ਗਾਏ, ਬਲਕਿ ਆਪਣੇ ਗਾਣੇ ਦੀ ਸ਼ਬਦਾਵਲੀ ਤੋੜ ਮਰੋੜ ਕੇ ਗਾਏ ਨੇ। ਅਸਰ ਹੈ ਮਹਾਰਾਜ ਇਹ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੀ ਹੁਕਮ ਦੇ ਅਸਰ, Ministry of Women and Child Department ਦੀ ਅਸਰ, ਉਸ ਪ੍ਰਭੂ ਦੀ, ਪਰਮਾਤਮਾ ਦੀ ਕਿਰਪਾ ਹੈ ਕਿ ਮੈਂ ਕ- ਸਰ ਤੇ ਬੋਰਡ ਰੱਖ ਕੇ ਅ, ਪ੍ਰਚਾਰ ਕੀਤੀ ਹੈ, ਉਹ ਉਸ ਦੀ ਅਸਰ ਹੈ। ਅ, ਮ- ਮੈਨੂੰ ਲੱਗਦਾ ਹੈ Diljitdosanjh ਆਪਣੀ ਅ, ਆਪਣੀ ਅ, ਸਮਝਦਾਰੀ ਦਿਖਾਉਂਦੇ ਹੋਏ ਆਪਣੀ ਗਾਣੇ ਦੀ ਸ਼ਬਦਾਵਲੀ ਇੱਦਾਂ ਉਹ ਪਰਿਵਰਤਨ ਕੀਤੇ ਨੇ, ਜਿਵੇਂ ਅਮ, ਪਟਿਆਲਾ ਅਮ, ਗੇੜਾ ਲਾ ਛੱਡੀ ਦਾ, ਪਟਿਆਲਾ ਪੈਗ ਲਾ ਛੱਡੀ ਦਾ ਨਹੀਂ ਗਾਏ ਉਹਨਾਂ ਨੇ। ਉਹਨਾਂ ਨੇ ਕਿਹਾ ਪਟਿਆਲਾ ਗੇੜਾ ਲਾ ਛੱਡੀ ਦਾ। ਇਹ ਇਹ ਅਸਰ ਹੈ ਪੰਜਾਬ ਹਰਿਆਣਾ ਹਾਈ ਕੋਰਟ।
ਇਹ ਤੁਹਾਡੇ ਵਿਰੋਧ ਦਾ ਅਸਰ ਹੋਇਆ, ਜਿਸ ਕਰਕੇ ਉਹਨਾਂ ਨੇ ਆਪਣੇ ਗਾਣੇ ਦੀ ਸ਼ਬਦਾਵਲੀ ਚੇਂਜ ਕੀਤੀ ਹੈ।
ਪਰਮਾਤਮਾ ਦੀ ਕਿਰਪਾ ਹੈ, ਉਸ ਮਾਨਵ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੀ ਹੁਕਮ ਦੀ ਅਸਰ ਹੈ। ਮੈਂ ਮੇਰਾ ਮੇਰਾ ਨਹੀਂ ਮਹਾਰਾਜ, ਸਭ ਕੁਝ ਉਸ ਪਰਮਾਤਮਾ ਦੀ ਕਿਰਪਾ ਹੈ। ਮਾਨਵ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਕਿਹਾ ਸੀ ਇਹ ਨਾ ਗਾਓ, ਇਸ ਦੀ ਅਸਰ ਹੈ।
ਕਦੇ ਤੁਸੀਂ ਉਹਨਾਂ ਗਾਣਿਆਂ ਦਾ ਵੀ ਵਿਰੋਧ ਕਰਨ ਦੀ ਕੋਸ਼ਿਸ਼ ਕੀਤੀ ਹੈ? ਕਿਉਂਕਿ ਹੁਣ ਤਾਂ ਅਵਾਰਡ ਸ਼ੋਅ ਹੈ, ਪਰ ਜਦੋਂ ਗਾਣੇ ਆਉਂਦੇ ਨੇ, ਕਦੀ ਕੋਈ ਕੋਸ਼ਿਸ਼ ਕੀਤੀ ਕਿ ਗਾਣਾ ਅਜਿਹਾ ਕੱਢਿਆ ਹੀ ਕਿਉਂ ਗਿਆ ਜਾਂ ਗਾਣੇ ਦੇ ਵਿੱਚ ਲੱਚਰਤਾ ਕਿਉਂ ਆ ਰਹੀ ਹੈ, ਗਾਣੇ ਦੇ ਵਿੱਚ ਹਥਿਆਰਾਂ ਦੀ ਗੱਲ ਕਿਉਂ ਹੋ ਰਹੀ ਹੈ? ਜਿਵੇਂ ਸਿੱਧੂ ਮੂਸੇਵਾਲੇ ਦੀ ਗੱਲ ਕਰੀਏ ਤਾਂ ਪਹਿਲਾਂ ਕਈ ਵਾਰ ਕੰਟਰੋਵਰਸੀ ਹੋਈ ਸੀ ਇਸ ਗੱਲ ਨੂੰ ਲੈ ਕੇ ਕਿ ਆਖਿਰਕਾਰ ਮੂਸੇਵਾਲਾ ਹਥਿਆਰਾਂ ਨੂੰ ਪ੍ਰਮੋਟ ਕਿਉਂ ਕਰ ਰਿਹਾ। ਉਸ ਸਮੇਂ ਕੰਟਰੋਵਰਸੀ ਹੋਈ ਸੀ। ਕਿਆ ਤੁਹਾਡੇ ਵੱਲੋਂ ਕੋਸ਼ਿਸ਼ ਕੀਤੀ ਗਈ ਸੀ ਕਿ ਜਿੱਥੋਂ ਗਾਣੇ ਸੈਂਸਰ ਬੋਰਡ ਤੋਂ ਜਦੋਂ ਨਿਕਲਦੇ ਨੇ, ਜਦੋਂ ਸੈਂਸਰ ਬੋਰਡ ਚੈੱਕ ਕਰਦਾ, ਤਾਂ ਉੱਥੇ ਹੀ ਕਿਉਂ ਨਾ ਸਵਾਲ ਚੁੱਕਿਆ ਜਾਵੇ ਕਿ ਤੁਸੀਂ ਇਸ ਗਾਣੇ ਨੂੰ ਪਾਸ ਹੀ ਕਿਉਂ ਕਰ ਰਹੇ ਹੋ ਜਾਂ ਕਿਉਂ ਅਜਿਹੇ ਗਾਣੇ ਆ ਰਹੇ ਨੇ ਪੰਜਾਬ ਦੇ ਵਿੱਚ?
ਬਿਲਕੁਲ ਬਿਲਕੁਲ, ਇਹ ਬਹੁ- ਇਹ ਇਸ ਲਈ ਮੈਂ ਆਰ ਟੀ ਆਈ ਪਾ ਕੇ ਸਾਰੇ ਇਨਫੋਰਮੇਸ਼ਨ ਹਾਸਿਲ ਕੀਤੀ ਹੈ। ਮੈਂਨੇ ਆਰ ਟੀ ਆਈ ਦੇ ਵਿੱਚ ਇਹ ਪੁੱਛਿਆ ਸੀ ਕਿ ਪੰਜਾਬੀ ਗਾਣੇ ਪਾਸ ਕਰਨ ਲਈ ਮੈਂਬਰਸ ਪੰਜਾਬ ਤੋਂ ਕਿੰਨੇ ਨੇ, ਦੱਸੋ? ਮੇਰੇ ਆਰਟੀਆਈ ਦੀ ਇਸ ਸਵਾਲ ਤੇ ਉਦਾ ਅ, ਜਵਾਬ ਇਹ ਆਇਆ ਮਹਾਰਾਜ, ਇੱਕ ਵੀ ਪੰਜਾਬੀ ਉੱਥੇ ਨਹੀਂ ਬੈਠੇ ਨੇ। ਇਸ ਲਈ ਇਹ ਹਾਲ ਹੈ, ਮਨ ਮਰਜ਼ੀ ਗਾਣਾ ਪਾਸ ਹੋ ਜਾਂਦੇ ਨੇ, ਮਨ ਮਰਜ਼ੀ ਗਾਣਾ ਪਾਸ ਕਰ ਦਿੰਦੇ ਨੇ, ਕਿਉਂਕਿ ਉਹ ਲਫ਼ਜ਼ ਨਹੀਂ ਸਮਝਦੇ। ਇਸ ਲਈ ਅ, ਮੈਂ ਮੰਗ ਕੀਤੀ ਹੈ ਮਿਨਿਸਟਰੀ ਆਫ ਇਨਫੋਰਮੇਸ਼ਨ ਬ੍ਰਾਡਕਾਸਟਿੰਗ ਨੂੰ, ਉੱਥੇ censor censor board of India ਦੇ ਵਿੱਚ ਜਿੱਥੇ ਮੈਂਬਰ ਬੈਠੇ ਨੇ, ਉੱਥੇ ਇੱਕ ਪੱਕੀ ਤੌਰ ਤੇ ਪੰਜਾਬੀ ਤੋਂ ਇੱਕ, ਪੰਜਾਬ ਤੋਂ ਇੱਕ ਮੈਂਬਰ ਹੋਵੇ, ਤਾਂ ਕਿ ਉਹ ਸਮਝ ਕੇ ਫ- ਅ, ਗਾਣੇ ਨੂੰ ਪਾਸ ਕੀਤਾ ਜਾਵੇ। ਇੰਨਾ ਹੀ ਨਹੀਂ, Diljitdosanjh ਸਾਹਿਬ ਦੀ ਇੱਕ ਫਿਲਮ ਉੱਨੀ ਸੌ ਚੁਰਾਸੀ, ਉਹ ਪਾ- ਇਹ ਪਾਸ ਹੋਣਾ ਚਾਹੀਦਾ, ਪਰ ਉਹਨਾਂ ਨੇ ਪਾਸ ਨਹੀਂ ਕੀਤੇ ਨੇ, ਕਿਉਂਕਿ ਪਾਸ ਕਰਨ ਵਾਲੇ ਪੰਜਾਬੀ ਹੈ ਹੀ ਨਹੀਂ, ਪੰਜਾਬੀ ਇਤਿਹਾਸ ਨਹੀਂ ਜਾਣਦੇ, ਪੰਜਾਬੀ ਸੱਭਿਆਚਾਰ ਨਹੀਂ ਜਾਣਦੇ। ਇਸ ਲਈ ਮੰਗ ਕੀਤੀ ਹੈ ਕਿ ਉੱਥੇ ਇੱਕ ਪੰਜਾਬੀ ਉਹ ਬੰਦਾ ਹੋਵੇ, ਕਲਾਕਾਰ ਹੋਵੇ, ਸਮਝਦਾਰ ਹੋਵੇ, ਬੁੱਧੀਜੀਵੀ ਹੋਵੇ, ਜੋ ਪਾਸ ਕੀਤਾ ਜਾਏ।
ਕਦੇ ਕਿਸੇ Punjabi Singer ਦਾ ਸਾਥ ਮਿਲਿਆ ਤੁਹਾਨੂੰ ਇੰਨੇ ਲੰਮੇ ਅਸਰ ਅਰਸੇ ਦੇ ਵਿੱਚ, ਜਦੋਂ ਤੁਸੀਂ ਸਿੰਗਰਾਂ ਦੇ ਖਿਲਾਫ ਹੀ ਬੋਲਦੇ ਹੋਏ ਨਜ਼ਰ ਆਉਂਦੇ ਹੋ ਕਿ ਤੁਸੀਂ ਪੰਜਾਬੀਅਤ ਨਾਲ ਗਲਤ ਕਰ ਰਹੇ ਹੋ ਜਾਂ ਪੰਜਾਬ ਦੇ ਖਿਲਾਫ ਗਾਣੇ ਕੱਢ ਰਹੇ ਹੋ? ਕਦੇ ਕਿਸੇ ਸਿੰਗਰ ਨੇ ਐਪਰੀਸ਼ੀਏਟ ਕੀਤਾ ਹੋਵੇ, ਅ, ਕਿਹਾ ਹੋਵੇ, ਥਾਪੜਾ ਦਿੱਤਾ ਹੋਵੇ ਕਿ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ?
ਮਹਾਰਾਜ, ਸਰਤਾਜ ਸਾਹਿਬ ਕਮਾਲ ਦੇ ਕਲਾਕਾਰ, ਉਹਨਾਂ ਨੇ ਜੀਰਕਪੁਰ ਦੇ ਇੱਕ ਹੋਟਲ ਦੇ ਵਿੱਚ ਪ੍ਰੋਗਰਾਮ ਸੀਗਾ, ਉਸ ਹੋ- ਪ੍ਰੋਗਰਾਮ ਦੇ ਦੌਰਾਨ ਉਹਨਾਂ ਨੇ ਖੜ ਕੇ ਉਹਨਾਂ ਨੇ ਕਿਹਾ ਕਿ ਮੈਂ ਪੰਡਿਤ ਰਾਓ ਦਾ ਸਨਮਾਨ ਕਰਦਾ ਹੈ। ਸਰਤਾਜ ਸਾਹਿਬ ਦੀ ਇ- ਇੰਨੀ ਇੱਜ਼ਤ ਦੇਖੋ, ਇਹਨਾਂ ਨੇ ਮੈਨੂੰ ਕਿਹਾ ਕਿ ਚੰਗੇ ਕੰਮ ਕਰਦੇ ਹੋ। ਕਹਿਣ ਦਾ ਭਾਵ ਹੈ, ਬਹੁਤ ਸਾਰੇ ਬੁੱਧੀਜੀਵੀ ਸਮਝਦਾਰ ਕਲਾਕਾਰ ਇੱਥੇ ਬੈਠੇ ਨੇ, ਉਹ ਸ਼ਾਬਾਸ਼ੀ ਦਿੰਦੇ ਨੇ, ਸਾਰੇ ਸਨਮਾਨ ਕਰਦੇ ਮਹਾਰਾਜ, ਸਾਰੇ ਸਤਿਕਾਰ ਕਰਦੇ, ਪਰ ਸ- ਗੱਲ ਇਹ ਇੱਥੇ ਅ, ਰੁਕ ਜਾਂਦੀ ਹੈ ਕਿ ਉਹ ਇਹ ਸਾਨੂੰ ਵੀ ਰੁਕ ਜਾ ਰੋਕਦੇ ਹੈ, ਇਸ ਲਈ ਉਹ ਉਹ ਕਰਦੇ ਨਹੀਂ, ਪਰ ਸਾਰੇ ਮੈਨੂੰ ਸਨਮਾਨ ਕਰਦੇ ਹੈ।
ਤੇ ਕਦੇ ਧਮਕੀ ਵੀ ਆਈ ਕਿਸੇ ਸਿੰਗਰ ਵੱਲੋਂ ਕਿ ਤੁਸੀਂ ਸਾਡਾ ਵਿਰੋਧ ਕਰ ਰਹੇ ਹੋ?
ਧਮਕੀ ਨਹੀਂ ਆ ਸਕਦੇ, ਕਿਉਂਕਿ ਮੈਂ ਕਰਨਾਟਕ ਤੋਂ ਆ ਕੇ ਪੰਜਾਬੀ ਭਾਸ਼ਾ ਸਿੱਖ ਕੇ ਪੰਜਾਬੀ ਵਿੱਚ ਅਨੁਵਾਦ ਕਰਕੇ, ਸ੍ਰੀ ਜਪਜੀ ਸਾਹਿਬ ਵੀ ਅਨੁਵਾਦ ਹੋਇਆ, ਸੁਖਮਨੀ ਸਾਹਿਬ ਅਨੁਵਾਦ ਹੋਇਆ, ਆ- ਆ- ਆਸਾ ਦੀ ਵਾਰ ਅਨੁਵਾਦ ਹੋਇਆ ਕੰਨੜ ਦੇ ਵਿੱਚ। ਇੰਨਾ ਹੀ ਨਹੀਂ ਮਹਾਰਾਜ, ਜਫਰਨਾਮਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਅਨੁਵਾਦ ਹੋਇਆ। ਤੇ ਹਮੇਸ਼ਾ ਚੌਵੀ ਘੰਟੇ ਪੰਜਾਬੀ ਭਾਸ਼ਾ ਦੀ ਗੁਣਗਾਨ ਕਰਨ ਵਾਲਾ ਮੈਂ, ਉਹਨਾਂ ਦੀ ਮਾਂ ਬੋਲੀ ਸਰ ਤੇ ਰੱਖ ਕੇ, ਪੈਂਤੀ ਰੱਖ ਕੇ ਘੁੰਮਦਾ ਹੈ, ਉਹਨਾਂ ਨੂੰ ਸਭ ਨੂੰ ਪਤਾ ਹੈ। ਇਸ ਲਈ ਕੋਈ ਧਮਕੀ ਨਹੀਂ, ਪਿਆਰ ਹੈ, ਸਤਿਕਾਰ ਹੈ।
ਜਿਵੇਂ ਤੁਸੀਂ ਕਿਹਾ ਕਰਨਾਟਕਾ ਤੋਂ ਤੁਸੀਂ ਆਏ ਹੋ, ਜੰਪਲ ਉੱਥੋਂ ਦੇ ਹੋ, ਪੰਜਾਬ ਦੇ ਵਿੱਚ ਆਉਂਦੇ ਹੋ, ਚੰਡੀਗੜ੍ਹ ਚ ਆਉਂਦੇ ਹੋ, ਪਰ ਕਿਵੇਂ ਪੰਜਾਬੀਅਤ ਦੇ ਨਾਲ ਪਿਆਰ ਪੈਂਦਾ, ਕਿਵੇਂ ਸੋਚ ਆਉਂਦੀ ਹੈ ਕਿ ਅਸੀਂ ਅ, ਪੰਜਾਬ ਨੂੰ ਲੈ ਕੇ ਅੱਗੇ ਆਉਣਾ ਜਾਂ ਪੰਜਾਬੀਅਤ ਦੀ ਗੱਲ ਕਰਨੀ ਹੈ? ਜੇਕਰ ਪੰਜਾਬ ਦੇ ਵਿੱਚ ਕੋਈ ਅਜਿਹੀ ਲੱਚਰਤਾ ਵਾਲੇ ਗਾਣੇ ਗਾਉਂਦਾ ਤਾਂ ਤੁਹਾਡੇ ਮਨ ਦੇ ਵਿੱਚ ਕਿਵੇਂ ਆਇਆ ਕਿ ਅਸੀਂ ਇਸ ਨੂੰ ਅੱਗੇ ਲੈ ਕੇ ਆਉਣਾ ਜਾਂ ਫਿਰ ਅਸੀਂ ਇਸ ਚੀਜ਼ ਨੂੰ ਜੜ੍ਹ ਤੋਂ ਖਤਮ ਕਰਨਾ ਕਿ ਪੰਜਾਬ ਦੇ ਵਿੱਚ ਅਜਿਹੇ ਗਾਣੇ ਨਾ ਗਾ ਸਕੇ, ਲਾਈਵ ਸਟੇਜਾਂ ਤੇ ਅਜਿਹੇ ਸ਼ੋਅ ਨਾ ਕਰ ਸਕੇ, ਤਾਂ ਜੋ ਪੰਜਾਬੀਅਤ ਨੂੰ ਬਚਾਇਆ ਜਾ ਸਕੇ?
ਜੀ ਜੀ ਬਿਲਕੁਲ, ਅ, ਉਸ ਪ੍ਰਭੂ ਦੀ ਕਿਰਪਾ ਹੈ। ਅਸਲ ਵਿੱਚ ਸਰ, ਦੋ ਹਜ਼ਾਰ ਤਿੰਨ ਦੇ ਵਿੱਚ ਕੇਂਦਰ ਲੋਕ ਸੇਵਾ ਆਯੋਗ ਦਿੱਲੀ, ਯੂਪੀਐਸਸੀ, ਜਿੱਥੇ ਆਈਏਐਸ ਆਈਪੀਐਸ ਦੀ ਸਿਲੈਕਸ਼ਨ ਹੁੰਦੀ ਹੈ, ਉੱਥੇ ਹੀ ਮੇਰਾ ਸਿਲੈਕਸ਼ਨ ਹੋਇਆ।
ਜੀ।
ਮੈਂ ਦੋ ਹਜ਼ਾਰ ਤਿੰਨ ਦੇ ਦਸੰਬਰ ਦੇ ਵਿੱਚ ਆ ਕੇ ਜੁਆਇਨ ਕਰਨ ਤੋਂ ਬਾਅਦ ਦੋ ਹਜ਼ਾਰ ਪੰਜ ਤੱਕ ਸਰ ਮੈਂ ਰੱਜ ਰੱਜ ਕੇ ਅੰਗਰੇਜ਼ੀ ਚ ਪੜ੍ਹਾਉਂਦਾ ਰਿਹਾ।
ਜੀ।
ਮੈਨੂੰ ਇੱਕ ਦਿਨ ਇੰਜ ਇੰਜ ਲੱਗਿਆ ਕਿ ਮੇਰੇ ਕਲਾਸ ਦੇ ਵਿੱਚ ਸਾਰੇ ਪੰਜਾਬ ਤੋਂ ਹੈ, ਜਿਨ੍ਹਾਂ ਦੇ ਮਾਂ ਬੋਲੀ ਪੰਜਾਬੀ ਹੈ। ਮੈਂ ਅੰਗਰੇਜ਼ੀ ਚ ਪੜ੍ਹਾਉਂਦਾ ਰਿਹਾ। ਮੈਂ ਸੋਚਿਆ ਇਹ ਗਲਤ ਹੈ, ਮੈਨੂੰ ਪੰਜਾਬੀ ਸਿੱਖ ਕੇ ਪੰਜਾਬੀ ਚ ਹੀ ਉਹਨਾਂ ਨੂੰ ਪੜ੍ਹਾਉਣ ਦੀ ਲੋੜ ਹੈ। ਇਸ ਲਈ ਮੈਂ ਪੈਂਤੀ ਸਿੱਖੀ। ਉਸ ਤੋਂ ਬਾਅਦ ਬੱਚੇ ਨੂੰ ਪੰਜਾਬੀ ਚ ਪੜ੍ਹਾਉਣ ਲੱਗਿਆ। ਕਿਰਪਾ ਦੇਖੋ, ਜਪਜੀ ਸਾਹਿਬ ਅਨੁਵਾਦ ਹੋਇਆ। ਸਾਰੇ ਮੇਰਾ ਕਰਨਾਟਕ ਦੇ ਸੰਤ ਬਸਵੰਨਾ, ਅੱਲਮ ਪ੍ਰਭੂ, ਅੱਕਾ ਮਹਾਦੇਵੀ, ਕਰਨਾਟਕ ਦੇ ਸੰਤ ਨੇ ਉਹ ਬਾਰ੍ਹਵੀਂ ਸਦੀ ਦੇ, ਉਹਨਾਂ ਦੇ ਵਚਨ ਕਹਿੰਦੇ ਸੀ, ਵਚਨ ਨੂੰ ਕੰਨੜ ਤੋਂ ਪੰਜਾਬੀ ਚ ਅਨੁਵਾਦ ਹੋਇਆ। ਮੈਨੂੰ ਲੱਗਦਾ ਹੈ ਉਹ ਪ੍ਰਭੂ ਦੀ ਕਿਰਪਾ ਹੈ, ਉਸ ਪਰਮਾਤਮਾ ਦੀ ਖੇਡ ਹੈ, ਉਸ ਬਾਬਾ ਨਾਨਕ ਦੀ ਖੇਡ ਹੈ, ਉੱਥੇ ਖਿੱਚ ਕੇ ਮੈਨੂੰ ਇੱਥੇ ਲੈ ਆਇਆ। ਤੇ ਚੰਡੀਗੜ੍ਹ ਸ਼ਹਿਰ ਜੋ ਪੰਜਾਬ ਦੇ ਬਾਈ ਪਿੰਡਾਂ ਨੂੰ ਉਜਾੜ ਕੇ ਵਸਾਇਆ ਗਿਆ, ਪਰ ਪੰਜਾਬੀ ਭਾਸ਼ਾ ਦੀ ਨਾਮੋ ਨਿਸ਼ਾਨਾ ਮਿਟਾ ਗਿਆ। ਇੱਥੇ ਕੋਈ ਕਿੱਥੇ ਵੀ ਪੰਜਾਬੀ ਨਹੀਂ ਦਿਸਦਾ ਹੈ ਬੋਰਡ, ਪੰਜਾਬੀ ਦਫ਼ਤਰੀ ਭਾਸ਼ਾ ਨਹੀਂ ਦਾ ਪੰਜਾਬ ਚੰਡੀਗੜ੍ਹ ਪ੍ਰਸ਼ਾਸਨ ਦੇ ਵਿੱਚ। ਇਸ ਤੋਂ ਵੱਡਾ ਨਾ ਇਨਸਾਫੀ ਕੋਈ ਹੋ ਸਕਦਾ ਇਸ ਦੁਨੀਆ ਦੇ ਵਿੱਚ? ਇਸ ਲਈ ਮੈਂ ਸੋਚਿਆ ਕਿ ਇਸ ਭਾਸ਼ਾ ਪੰਜਾਬੀ ਦੀ ਬਣਦਾ ਹੁਆ ਦਰਜਾ ਦਿਲਾਉਣ ਦੀ ਲੋੜ ਹੈ। ਇਸ ਲਈ ਮੈਂ ਸਰ ਤੇ ਰੱਖ ਕੇ ਘੁੰਮਣ ਲੱਗਿਆ ਤੇ ਮੈਂ ਦੇਖਿਆ ਕਿ ਬਾਅਦ ਵਿੱਚ ਪੰਜਾਬੀ ਭਾਸ਼ਾ ਇੰਨੀ ਰੂਹਾਨੀਅਤ ਭਰੀ ਭਾਸ਼ਾ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਜ਼ੁਬਾਨ ਪੰਜਾਬੀ, ਪਰ ਉਸ ਦੇ ਵਿੱਚ ਸ਼ਬਦਾਵਲੀ ਗਲਤ ਕਰਕੇ ਸ਼ਰਾਬ, ਹਥਿਆਰ ਨੂੰ ਉਤਸਤ ਕਰਨ ਲਈ ਗਾਣਾ ਕਿਵੇਂ ਗਾ ਸਕਦੇ ਹੋ? ਇਸ ਲਈ ਮੈਂ ਦੋ ਹਜ਼ਾਰ ਸੋਲਾਂ ਦੇ ਵਿੱਚ ਮਾਨਯੋਗ ਹਾਈ ਕੋਰਟ ਗਿਆ, ਕਿਉਂਕਿ ਤੁਹਾਨੂੰ ਪਤਾ ਹੋਣਾ ਕੁਲਵਿੰਦਰ ਕੌਰ ਦੀ ਮੌਤ ਹੋਇਆ ਸੀ ਗੋਲੀ ਲੱਗ ਕੇ ਮੌੜ ਮੰਡੀ ਦੇ ਵਿੱਚ ਬਠਿੰਡਾ। ਉਸ ਕੇਸ ਨੂੰ ਬਣਾ ਕੇ ਮੈंने ਕੋਰਟ ਦੇ ਵਿੱਚ ਪੇਸ਼ ਕੀਤੀ ਕਿ ਪੰਜਾਬੀ ਸੱਭਿਆਚਾਰ ਨਹੀਂ ਹੈ, ਗਲਤ ਗਾਣੇ ਤੇ ਨੱਚਣਾ ਪੰਜਾਬੀ ਸੱਭਿਆਚਾਰ। ਪੰਜਾਬੀ ਸੱਭਿਆਚਾਰ ਤਾਂ ਇੱਕੋ ਇੱਕ ਪਰਮਾਤਮਾ ਦੇ ਨਾਮ ਵਿੱਚ ਨੱਚਣ ਵਾਲੀ ਸੱਭਿਆਚਾਰ ਹੈ। ਕੋਰਟ ਦੇ ਵਿੱਚ ਜੱਜ ਸਾਹਮਣੇ ਇਹੀ ਗੱਲ ਕਿਹਾ ਸੀ ਮੈਂ।
ਤੇ ਤੁਹਾਡੀ ਇਸ ਪਟੀਸ਼ਨ ਤੇ ਕੋਈ ਸੁਣਵਾਈ ਹੋਈ ਸੀ, ਕੋਈ ਫੈਸਲਾ ਹੋਇਆ ਸੀ?
ਸੁਣ ਯਹੀ ਯਹੀ ਸੁਣਵਾਈ ਸੁਣਵਾਈ ਦੇ ਦੌਰਾਨ ਪਹਿਲੀ ਸੁਣਵਾਈ ਦੇ ਵਿੱਚ ਮੈਂ ਇਹ ਕਿਹਾ, ਜੱਜ ਸਾਹਿਬ, ਇਹ ਪੰਜਾਬੀ ਸੱਭਿਆਚਾਰ ਨਹੀਂ ਹੈ, ਗਲਤ ਗਾਣਾ ਤੇ ਨੱਚਣਾ ਇਹਨਾਂ ਦੀ ਸੱਭਿਆਚਾਰ ਹੈ ਹੀ ਨਹੀਂ ਹੈ। ਇਹ ਤਾਂ ਪੰਜਾਬੀ ਲੋਕ ਤਾਂ ਪਰਮਾਤਮਾ ਦੇ ਨਾਂ ਦੇ ਵਿੱਚ ਨੱਚਣ ਵਾਲੇ ਲੋਕ ਨੇ। ਬਾਰ੍ਹਵੀਂ ਸਦੀ ਦੇ ਵਿੱਚ ਬਾਬਾ ਫਰੀਦ ਇਹ ਕੋਈ ਪਰਮਾਤਮਾ ਦੇ ਨਾਂ ਦੇ ਵਿੱਚ ਨੱਚੇ ਨਹੀਂ। ਬੁੱਲੇ ਸ਼ਾਹ ਨੂੰ ਦੇਖੋ ਤੁਸੀਂ, ਥਈਆ ਥਈਆ। ਗੁਰੂ ਗੁਰੂ ਨਾਨਕ ਦੇਵ ਸਾਹਿਬ ਪੰਦਰਵੀਂ ਸਦੀ ਚਾਰ ਉਦਾਸੀ ਕਰਕੇ ਚਾਰ ਦੇਸ਼ ਸਭ ਕੁਝ ਕਿਹਾ ਮੈਂ। ਗੁਰੂ ਨਾ ਗੁਰੂ ਗੋਬਿੰਦ ਸਿੰਘ ਮਹਾਰਾਜ ਸਭ ਕੁਝ ਖੋ ਜਾਣ ਤੋਂ ਬਾਅਦ ਵੀ ਜ਼ਫਰਨਾਮਾ ਦੇ ਵਿੱਚ ਪਰਮਾਤਮਾ ਦਾ ਉਤਸਤ ਕਰਦੇ ਕਹਿੰਦੇ। ਉਹ ਜੱਜ ਸਾਹਿਬ ਨੇ ਮੇਰਾ ਗੱਲ ਮੰਨ ਕੇ ਨੋਟਿਸ ਕੱਢਿਆ, ਕਹਿ ਕੇ ਸਾਰੇ ਨੂੰ ਉੱਤਰ ਦੇਣ ਲਈ ਕਿਹਾ। ਦੋ ਹਜ਼ਾਰ ਉੱਨੀ ਦੇ ਵਿੱਚ ਤਿੰਨ ਸਾਲ ਫੈਸਲਾ ਵਾਦ ਵਿਵਾਦ ਹੋਣ ਤੋਂ ਬਾਅਦ, ਦਲੀਲ ਦੇਣ ਤੋਂ ਬਾਅਦ ਦੋ ਹਜ਼ਾਰ ਉੱਨੀ ਦੇ ਵਿੱਚ ਮੇਰਾ ਇਹ ਕੋਰਟ ਦੇ ਵਿੱਚ ਫੈਸਲਾ ਆਇਆ। ਇਹੀ ਕੋਰਟ ਦੇ ਵਿੱਚ ਇਸ ਇਸ ਨੂੰ ਆਧਾਰ ਰੱਖ ਕੇ ਮੈਂ ਕੰਮ ਕਰਦਾ ਹੈ ਮਹਾਰਾਜ। ਇੰਨੀ ਤਾਕਤ ਹੈ ਇਸ ਕੋਰਟ ਦੇ ਹੁਕਮ ਦੇ ਵਿੱਚ। ਇਹਦੇ ਵਿੱਚ ਲਿਖਿਆ ਹੈ Live Show ਦੇ ਵਿੱਚ ਨਹੀਂ ਗਾ ਸਕਦੇ, ਇਸ ਲਈ ਮੈਂ ਲਿਖ ਦਿੱਤਾ ਇੱਥੇ, ਜੇ ਗਾਉਣਗੇ ਕਰਾਂਗਾ ਮੈਂ ਕਾਨੂੰਨੀ ਕਾਰਵਾਈ।
ਜੀ, ਅਕਸਰ ਕੀ ਹੁੰਦਾ, ਜਦੋਂ ਕੋਈ ਨਵੀਂ ਸ਼ੁਰੂਆਤ ਕਰਦੇ ਆ ਤਾਂ ਆਪਣੇ ਹੀ ਲੱਤਾਂ ਖਿੱਚਦੇ ਨੇ। ਪੰਜਾਬ ਦੇ ਵਿੱਚ ਤੁਸੀਂ ਸ਼ੁਰੂਆਤ ਕੀਤੀ, ਪੰਜਾਬੀਅਤ ਦੇ ਲਈ ਖੜੇ ਹੋਏ। ਕਿਆ ਪੰਜਾਬ ਦੇ ਲੋਕਾਂ ਨੇ ਉਹ ਸਾਥ ਦਿੱਤਾ ਜੋ ਤੁਸੀਂ ਚਾਹੁੰਦੇ ਸੀਗੇ? ਤੁਹਾਨੂੰ ਲੱਗਦਾ ਹੋਏਗਾ, ਤੁਸੀਂ ਸੋਚਦੇ ਹੋਵੋਗੇ ਪੰਜਾਬੀ ਮੇਰੇ ਨਾਲ ਚੱਲਣ, ਜਾਂ ਪੰਜਾਬੀ ਮੇਰੇ ਨਾਲ ਚੱਲਣਗੇ, ਤੁਸੀਂ ਸੋਚਦੇ ਹੋਵੋਗੇ ਤਾਂ ਅਸੀਂ ਇਸ ਮੁਹਿੰਮ ਨੂੰ ਹੋਰ ਅੱਗੇ ਲੈ ਕੇ ਜਾ ਸਕਦੇ ਹਾਂ। ਕਿਆ ਪੰਜਾਬ ਦੇ ਵਿੱਚੋਂ ਤੁਹਾਨੂੰ ਉਹ ਭਰਪੂਰ ਸਾਥ ਮਿਲਿਆ ਜਿਸ ਦੀ ਤੁਸੀਂ ਉਮੀਦ ਰੱਖਦੇ ਸੀਗੇ?
ਸੌ ਪ੍ਰਤੀਸ਼ਤ ਹਰੇਕ ਪੰਜਾਬੀ ਪਿਆਰ ਕਰਦੇ ਨੇ, ਹਰੇਕ ਪੰਜਾਬੀ ਮੈਨੂੰ ਸਤਿਕਾਰ ਦਿੰਦੇ ਨੇ। ਮਹਾਰਾਜ, ਤੁਹਾਨੂੰ ਦੱਸ ਦੇਣਾ ਮੈਂ ਸੱਚਾਈ ਹੈ ਕਿ ਮੈਂ ਜਦ ਮੈਂ ਪੈਂਤੀ ਸਰ ਤੇ ਰੱਖ ਕੇ ਖੜ ਜਾਂਦਾ ਹੈ ਪ੍ਰਚਾਰ ਕਰਦੇ ਹੋਏ, ਮਾਰਕੀਟ, ਡੀਸੀ ਦਫ਼ਤਰ ਦੇ ਸਾਹਮਣੇ, ਚੌਕ ਤੇ, ਮੈਂ ਹੈਰਾਨ ਹੋਏ ਕਿ ਸੱਚੇ ਪੰਜਾਬੀ ਭੱਜ ਕੇ ਮੇਰੇ ਕੋਲ ਆ ਕੇ ਮੈਨੂੰ ਗਲਵਕੜੀ ਵਿੱਚ ਲੈ ਕੇ ਕੰਨ ਵਿੱਚ ਕਹਿੰਦੇ ਨੇ ਕਿ ਮੇਰੀ ਮਾਂ ਬੋਲੀ ਨੂੰ ਤੁਸੀਂ ਸਰ ਤੇ ਰੱਖਿਆ, ਥੱਲੇ ਨਹੀਂ ਰੱਖਣਾ। ਉਹਨਾਂ ਦੇ ਅੱਖਾਂ ਵਿੱਚ ਹੰਝੂ ਵੇਖਿਆ ਮਹਾਰਾਜ ਮੈਂ ਬਹੁਤ ਵਾਰ, ਬਹੁਤ ਲੋਕਾਂ ਨੇ ਉਹਨਾਂ ਦੇ ਅੱਖਾਂ ਵਿੱਚ ਹੰਝੂ ਵੇਖੇ। ਉਹ ਕਹਿੰਦੇ ਨੇ ਤੁਹਾਡੀ ਮੇਰੀ ਮਾਂ ਬੋਲੀ ਸਰ ਤੇ ਰੱਖਿਆ। ਸਾਰੇ ਮੈਨੂੰ ਸਤਿਕਾਰ ਸਨਮਾਨ ਦਿੰਦੇ ਨੇ, ਸਾਰੇ ਮੇਰੇ ਨਾਲ ਨੇ। ਕੌਣ ਨਾਲ ਨਹੀਂ ਹੈ ਇਹੋ ਜਿਹਾ ਗਾਣਾ ਗਾਉਣ ਵਾਲੇ ਜੋ ਪੰਜਾਬੀ ਭਾਸ਼ਾ ਤੋਂ, ਪੰਜਾਬੀ ਸੱਭਿਆਚਾਰ ਤੋਂ, ਗੁਰਬਾਣੀ ਤੋਂ ਟੁੱਟ ਚੁੱਕੇ ਨੇ?
ਕਿਉਂਕਿ ਕਈ ਵਾਰ ਮਖੌਲ ਦਾ ਪਾਤਰ ਵੀ ਬਣ ਜਾਂਦਾ ਬੰਦਾ ਜਦੋਂ ਅਸੀਂ ਸਿਰ ਤੇ ਤਖਤੀ ਰੱਖਦੇ ਐ ਚੱਲਦੇ ਆ, ਲੋਕਾਂ ਦੇ ਵਿੱਚ ਜਾਂਦੇ ਆ। ਕਈ ਵਾਰ ਅਜਿਹਾ ਹੁੰਦਾ ਕਿ ਕੋਈ ਸਾਹਮਣੋਂ ਦੇਖ ਕੇ ਹੱਸ ਰਿਹਾ ਹੋਵੇ, ਕਿਸੇ ਨੂੰ ਲੱਗੇ ਕਿ ਇਹ ਕਿਵੇਂ ਦੀ ਕੰਮ ਕਰ ਰਹੇ ਨੇ ਜਾਂ ਕਿਸ ਤਰੀਕੇ ਦੇ ਨਾਲ ਅੱਗੇ ਜਾ ਰਹੇ ਨੇ।
ਨਹੀਂ, ਹੱਸਣਾ, ਬੇਇੱਜ਼ਤੀ ਉਹ ਗੁਰੂ ਨਾਨਕ ਸਾਹਿਬ ਸਿਧਾਂਤ ਵਿੱਚ ਹੈ ਹੀ ਨਹੀਂ ਮਹਾਰਾਜ। ਗੁਰੂ ਨਾਨਕ ਆਖਦੇ ਨੇ ਬੇਇੱਜ਼ਤੀ ਇਨਸਾਨ ਦੀ ਹੋ ਹੀ ਨਹੀਂ ਸਕਦੀ ਹੈ, ਕਿਸੇ ਬੰਦੇ ਤੇ ਤੁਸੀਂ ਹੱਸ ਹੀ ਨਹੀਂ ਸਕਦੇ। ਕਹਿਣ ਦਾ ਭਾਵ ਹੈ ਕਿ ਬੇਇੱਜ਼ਤੀ, ਇੱਜ਼ਤ ਇੱਜ਼ਤ ਇਹ ਇਨਸਾਨ ਦੀ ਇਤਿਹਾਸ ਦੇ ਵਿੱਚ ਨਹੀਂ ਹੋ ਸਕਦਾ। ਇੱਜ਼ਤ ਵਾਲਾ ਤਾਂ ਸਿਰਫ ਪਰਮਾਤਮਾ ਹੈ, ਉਹਨਾਂ ਦੇ ਹੀ ਬੇਇੱਜ਼ਤੀ ਹੋ ਨਹੀਂ ਹੋਣਾ ਚਾਹੀਦਾ।
ਐ ਨਹੀਂ
ਇਸ ਲਈ ਸਾਨੂੰ ਕੰਮ ਕਰਨ ਦੀ ਲੋੜ ਹੈ। ਇਸ ਲਈ ਮੈਂ ਮਹਿਸੂਸ ਨਹੀਂ ਕਰਦਾ ਕਿ ਮੇਰੀ ਬੇਇੱਜ਼ਤੀ ਹੋ ਰਿਹਾ ਹੈ ਜਾਂ ਮੇਰੇ ਤੇ ਹੱਸ ਰਹੇ ਨੇ।
ਜੀ।
ਮੇਰਾ ਮਕਸਦ ਤਾਂ ਇੱਕੋ ਹੈ, ਮੈਂ ਪੰਜਾਬ ਦੀ ਰੋਟੀ ਖਾਈ ਹੈ ਤੇ ਪੰਜਾਬੀ ਲੋਕਾਂ ਦੀ ਬੇਇੱਜ਼ਤੀ ਨਹੀਂ ਹੋਣ ਦੇਣਾ ਔਰ ਪੰਜਾਬੀ ਭਾਸ਼ਾ ਨੂੰ ਸਨਮਾਨ ਦੇਣਾ।
ਜਿਵੇਂ ਤੁਸੀਂ ਕਹਿੰਦੇ ਹੋ ਕਿ ਤੁਹਾਡਾ ਕਦੀ ਵਿਰੋਧ ਨਹੀਂ ਹੋਇਆ ਜਾਂ ਫਿਰ ਕਿਸੇ ਸਿੰਗਰ ਵੱਲੋਂ ਧਮਕੀ ਨਹੀਂ ਆਈ, ਪਰ ਇੱਕ ਤੁਹਾਡਾ ਵਿਵਾਦ ਜੁੜਿਆ ਸੀਗਾ ਸ਼ੈਰੀ ਮਾਨ ਹੋਰਾਂ ਦੇ ਨਾਲ। ਤੁਸੀਂ ਤੁਸੀਂ ਕੋਈ ਗੱਲ ਕੀਤੀ ਸੀਗੀ ਕਿ ਉਹਨਾਂ ਵੱਲੋਂ ਧਮਕੀ ਦਿੱਤੀ ਗਈ ਹੈ ਜਾਂ ਉਹਨਾਂ ਵੱਲੋਂ ਲਾਈਵ ਆ ਕੇ ਜਾਂ ਸ਼ਰਾਬ ਪੀ ਕੇ ਕੋਈ ਅਜਿਹੀ ਅਭੱਦਰ ਸ਼ਬਦਾਵਲੀ ਯੂਜ਼ ਕੀਤੀ ਗਈ ਹੈ। ਤੁਹਾਡਾ ਇੱਕ ਬਿਆਨ ਵੀ ਸਾਹਮਣੇ ਆਇਆ ਸੀਗਾ, ਤਾਂ ਉਹ ਕੀ ਸਾਰਾ ਮਾਮਲਾ ਸੀ, ਇੱਕ ਵਾਰ ਉਹ ਵੀ ਸਾਂਝਾ ਕਰੋ।
ਹਾਂ, ਉਹ ਉਹ ਕਲਾਕਾਰ ਇਹ ਗਾਇਕ ਨੇ, ਉਹ ਉਹ ਕਹਿਣਗੇ ਕਿਉਂਕਿ ਉਹਨਾਂ ਗਾਣਾ ਨੂੰ ਮੈਂ ਰੋਕਿਆ। ਚੰਡੀਗੜ੍ਹ ਵਿੱਚ ਸ਼ੋਅ ਦੇ ਵਿੱਚ ਆਏ ਸੀਗਾ, ਉਹ ਉਹਨਾਂ ਨੂੰ ਨੋਟਿਸ ਕੱਢਿਆ ਮੈਂ, ਉਹ ਆਪਣੇ ਹੀ ਗਾਣਾ ਨਹੀਂ ਗਾ ਸਕੇ ਤਾਂ ਅੰਦਰ ਹੋਏਗਾ ਕੋਈ ਖੁੰਦਕ, ਭੜਾਸ ਹੋਏਗੀ ਉਹ, ਇਸ ਲਈ ਉਹ ਉਹਨਾਂ ਨੂੰ ਪੀਣ ਦੀ ਆਦਤ ਹੈ।
ਭੜਾਸ ਜਿਹੜੀ ਸੀ।
ਜਦ ਵੀ ਉਹ ਪੀ ਜਾਂਦੇ ਨੇ ਉਹਨਾਂ ਨੂੰ ਚੜ੍ਹ ਜਾਂਦਾ, ਉਹ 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 ਗਾਲਾਂ ਕੱਢਦੇ ਨੇ, ਪਰ ਫਿਰ ਵੀ ਮੈਂ ਸਵੀਕਾਰ ਕਰਦਾ ਹੈ, ਪਿਆਰ ਨਾਲ ਸਮਝਾਉਂਦਾ ਹੈ, ਉਹਨਾਂ ਨੂੰ ਬੇਨਤੀ ਕਰਦਾ ਹੈ ਤੁਸੀਂ ਛੱਡ ਦਿਓ, ਪਰਮਾਤਮਾ ਦੀ ਉਸਤਤ ਕਰੋ, ਇਸ ਨਸ਼ਾ ਛੱਡੋ। ਉਹਨਾਂ ਨੂੰ ਸਮਝਾ ਕੇ ਉਹਨਾਂ ਨੂੰ ਪਿਆਰ ਨਾਲ ਹੀ ਗੱਲ ਕਰਦਾ ਹੈ। ਯਹੀ ਸੱਚਾਈ ਮਹਾਰਾਜ, ਯਹੀ ਗੁਰੂ ਅਮਰਦਾਸ ਸਾਨੂੰ ਕਹਿੰਦੇ ਨੇ ਕਿ ਜੋ ਗਲਤ ਕਰਦਾ ਉਹਨਾਂ ਦੇ ਖਿਲਾਫ ਤੁਸੀਂ ਗੁੱਸਾ ਨਹੀਂ ਕਰ ਸਕਦੇ, ਉਹਨਾਂ ਨੂੰ ਪਿਆਰ ਨਾਲ ਹੀ ਸਮਝਾ ਸਕਦੇ। ਸ਼ਰੀਮਾਨ ਸਮਝ ਸਮਝ ਰਹੇ ਨੇ, ਉਹ ਸ਼ਰਾਬ ਛੱਡਣਗੇ ਇੱਕ ਦਿਨ, ਤੁਸੀਂ ਦੇਖੋਗੇ ਉਹ ਚੰਗੇ ਗਾਣਾ ਵੀ ਗਾ ਰਹੇ ਨੇ ਅੱਜਕੱਲ੍ਹ। ਇਹ ਅਸਰ ਇੱਕ ਟੀਚਰ ਹੈ ਮਹਾਰਾਜ, ਬੱਚੇ ਨੂੰ ਅਸੀਂ ਦੰਡ ਨਹੀਂ ਦੇ ਸਕਦੇ, ਉਹਨਾਂ ਨੂੰ ਸੁਧਾਰਨਾ ਮੇਰਾ ਕੰਮ ਹੈ, ਤਾਂ ਗਾਇਕ ਨੂੰ ਵੀ ਸੁਧਾਰਨਾ ਮੈਂ।
ਅ, ਕਈ ਵਾਰ ਅ, ਜਿਵੇਂ ਤੁਸੀਂ ਦੇਖਿਆ ਸ਼ੈਰੀ ਮਾਨ ਦੀ ਗੱਲ ਕੀਤੀ ਜਾਂ ਹੋਰ ਪੰਜਾਬੀ ਸਿੰਗਰਾਂ ਦੀ ਗੱਲ ਕੀਤੀ, ਕਿਸ ਤਰੀਕੇ ਦੇ ਨਾਲ Punjabi Singer ਜਿਹੜੇ ਨੇ ਅ, ਕਈ ਤੁਹਾਡੇ ਹੱਕ ਦੇ ਵਿੱਚ ਵੀ ਆਉਂਦੇ ਨੇ, ਕਈ ਤੁਹਾਡੇ ਵਿਰੋਧ ਦੇ ਵਿੱਚ ਵੀ ਆਉਂਦੇ ਨੇ, ਤਾਂ ਕਈ ਵਾਰ ਅਜਿਹਾ ਲੱਗਾ ਕਿ ਮੈਂ ਪੰਜਾਬੀਅਤ ਦੇ ਲਈ ਕੁਝ ਕਰ ਰਿਹਾ ਤਾਂ ਮੈਨੂੰ ਉਹ ਬਣਦਾ ਮਾਨ ਸਨਮਾਨ ਮਿਲਣਾ ਚਾਹੀਦਾ? ਜਿਵੇਂ ਤੁਸੀਂ ਕਿਹਾ ਮਾਨ ਸਨਮਾਨ ਮਿਲਦਾ, ਲੋਕ ਤੁਹਾਨੂੰ ਮਿਲਦੇ ਨੇ, ਪੰਜਾਬੀ ਤੁਹਾਨੂੰ ਮਿਲਦੇ ਨੇ, ਪਰ ਪ੍ਰਸ਼ਾਸਨਿਕ ਤੌਰ ਤੇ ਅ, ਵੱਡੇ ਪੱਧਰ ਤੇ ਕਦੇ ਤੁਹਾਨੂੰ ਲੱਗਾ ਹੋਵੇ ਕਿ ਹਾਂ, ਜੋ ਤੁਸੀਂ ਪੰਜਾਬੀਅਤ ਦੇ ਲਈ ਕੀਤਾ ਉਹ ਪੰਜਾਬੀਆਂ ਨੇ ਤੁਹਾਨੂੰ ਮੋੜਿਆ ਵੀ ਹੈ, ਕਦੀ ਅਜਿਹਾ ਹੋਇਆ?
ਜੀ ਬਿਲਕੁਲ, ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਪੰਜਾਬ ਸਰਕਾਰ ਦੀ। ਮੈਂ ਉਸ ਪੰਜਾਬ ਸਰਕਾਰ ਦੀ ਗੱਲ ਕਰ ਰਿਹਾ ਜਿਸ ਪੰਜਾਬ ਸਰਕਾਰ ਨੇ ਜਦ ਪੂਰਾ ਦੇਸ਼ ਦੇ ਵਿੱਚ ਅੰਨ ਖਾਣ ਲਈ ਰਾਸ਼ਨ ਨਹੀਂ ਸੀ, ਉਸ ਵਕਤ ਪੰਜਾਬ ਸਰਕਾਰ ਨੇ ਦੋ ਉੱਨੀ ਸੌ ਸੱਤਰ ਦੀ ਗੱਲ ਕਰ ਰਿਹਾ ਮੈਂ, ਸੱਠ ਸੱਤਰ ਦੀ, ਪੂਰਾ ਦੇਸ਼ ਪਰ ਅ, ਪੰਜਾਬ ਸਰਕਾਰ ਨੇ ਅਨਾਜ ਭੇਜਿਆ। ਮੈਂ ਉਸ ਸਰਕਾਰ ਦੀ ਗੱਲ ਕਰ ਰਿਹਾ, ਪੰਜਾਬ ਸਰਕਾਰ ਦੀ। ਉਹਨਾਂ ਨੇ ਮੈਨੂੰ ਦੋ ਹਜ਼ਾਰ ਪੰਦਰਾਂ ਦੇ ਵਿੱਚ ਪੰਜਾਬ ਸਰਕਾਰ ਦੀ ਭਾਸ਼ਾ ਵਿਭਾਗ ਇੱਕ ਲੱਖ ਰੁਪਏ ਨਾਲ ਨਿਵਾਜਾ ਹੈ।
ਅੱਛਾ।
ਪੰਜਾਬ ਅ, ਵੀ ਪੰਜ- ਲਿਖਾਰੀ, ਵਿਸ਼ੇਸ਼ ਲਿਖਾਰੀ ਪੁਰਸਕਾਰ ਪੰਜਾਬ ਸਰਕਾਰ ਵੱਲੋਂ ਇੱਕ ਲੱਖ ਰੁਪਏ ਨਾਲ ਨਿਵਾਜਾ। ਮੈਂ ਸ਼ੁਕਰਗੁਜ਼ਾਰ ਹਾਂ ਉਸ ਪੰਜਾਬ ਸਰਕਾਰ ਦੀ। ਇਸ ਲਈ ਮੈਂ ਕਿਹਾ, ਮੈਂ ਪੰਜਾਬ ਦੀ ਰੋਟੀ ਖਾਈ ਹੈ, ਇਸ ਲਈ ਪੰਜਾਬੀ ਲੋਕਾਂ ਦੀ ਬੇਇੱਜ਼ਤੀ, ਪੰਜਾਬੀ ਔਰਤ ਦੀ ਬੇਇੱਜ਼ਤੀ, ਪੰਜਾਬੀ ਭਾਸ਼ਾ ਦੀ ਬੇਇੱਜ਼ਤੀ ਮੈਂ ਨਹੀਂ ਹੋਣ ਦੇਣਾ।
ਜੀ ਅ, ਪੰਡਿਤ ਜੀ, ਅੱਜ ਦਾ ਦੌਰ ਨਾ ਪੈਸਿਆਂ ਦਾ ਦੌਰ ਹੈ, ਪੈਸੇ ਨੂੰ ਅਹਿਮੀਅਤ ਬਹੁਤ ਜ਼ਿਆਦਾ ਦਿੱਤੀ ਜਾਂਦੀ ਹੈ। ਕਈ ਵਾਰ ਜੋ ਵਿਰੋਧ ਕਰਦੇ ਨੇ ਉਹਨਾਂ ਨੂੰ ਪੈਸਿਆਂ ਦੀ ਆਫਰ ਵੀ ਹੁੰਦੀ ਹੈ। ਕਿਆ ਤੁਹਾਡੇ ਨਾਲ ਕਦੀ ਅਜਿਹਾ ਹੋਇਆ ਜਾਂ ਕਿਸੇ ਨੇ ਧਮਕੀ ਦਿੱਤੀ ਹੋਵੇ ਜਾਂ ਕਿਸੇ ਨੇ ਪੈਸਿਆਂ ਦੀ ਆਫਰ ਕੀਤੀ ਹੋਵੇ ਕਿ ਤੁਸੀਂ ਜਿਹੜਾ ਬੈਠ ਜਾਓ, ਤੁਸੀਂ ਨਾ ਵਿਰੋਧ ਕਰੋ, ਜੋ ਤੁਹਾਡੇ ਬਣਦੇ ਪੈਸੇ ਨੇ ਤੁਹਾਨੂੰ ਦਿੱਤੇ ਜਾਣਗੇ?
ਨਹੀਂ, ਬਿਲਕੁਲ ਇਦਾਂ ਕਦੇ ਵੀ ਨਹੀਂ ਹੋਇਆ। ਸਾਰੇ ਗਾਇਕ ਜਾਣਦੇ ਨੇ ਇਹ ਕਿਸੇ ਦੀ ਗੱਲ ਨਹੀਂ ਸੁਣਦਾ ਹੈ, ਇਹ ਸਿਰਫ ਬਾਬਾ ਨਾਨਕ ਦੇ ਰਾਹ ਤੇ ਚੱਲਣ ਵਾਲਾ, ਇਸ ਜਾਣਦੇ ਹੋ। ਇਸ ਲਈ ਮੇਰੇ ਕੋਲ ਕੋਈ ਨਹੀਂ ਪਹੁੰਚਦੇ ਇਹੋ ਜਿਹਾ ਪ੍ਰਪੋਜ਼ਲ ਲੈ ਕੇ ਨਾ, ਉਹ ਹੋ ਹੀ ਨਹੀਂ ਸਕਦਾ ਕਿਉਂਕਿ ਉਸ ਪ੍ਰਭੂ ਦੀ ਕਿਰਪਾ ਹੈ। ਮੈਂ ਐਸੋਸੀਏਟ ਪ੍ਰੋਫੈਸਰ ਹਾਂ, ਦੋ ਲੱਖ ਰੁਪਏ ਤੋਂ ਵੱਧ ਮੇਰਾ ਤਨਖਾਹ ਹੈ, ਮੈਂ ਆਰਾਮ ਨਾਲ ਜ਼ਿੰਦਗੀ ਚਲਾਉਂਦਾ ਹੈ, ਕਿਸੇ ਤੋਂ ਮੈਂ ਕੁਝ ਉਮੀਦ ਨਹੀਂ ਹੈ। ਬਾਬਾ ਨਾਨਕ ਦੀ ਸੋਚ ਦੇ ਵਿੱਚ ਕੰਮ ਕਰਮ ਕਰਨਾ, ਕੀਰਤ ਕਰੋ, ਉਹ ਕਿਹੜੀ ਕੀਰਤ? ਇਮਾਨਦਾਰੀ ਦੀ ਕੀਰਤ, ਵਹੀ ਮੈਂ ਕਰ ਰਿਹਾ ਤੇ ਆਖਰੀ ਦਮ ਤੱਕ ਕਰਦਾ ਰਵਾਂਗਾ।
ਤੁਹਾਡੀ ਗੱਲਾਂ ਦੇ ਵਿੱਚ ਨਾ ਪੋਜ਼ਿਟਿਵਿਟੀ ਬਹੁਤ ਹੈ, ਤੁਸੀਂ ਅ, ਖੁਸ਼ ਰਹਿੰਦੇ ਹੋ, ਹਰ ਸਵਾਲ ਪੁੱਛੀਏ ਤੁਸੀਂ ਸਵਾਲ ਦਾ ਸਹੀ ਜਵਾਬ ਦਿੰਦੇ ਹੋ, ਕਦੀ ਅ, ਅਜਿਹਾ ਜਵਾਬ ਨਹੀਂ ਦਿੰਦੇ ਕੰਟਰੋਵਰਸ਼ੀਅਲ ਕੋਈ ਕ੍ਰੀਏਟ ਹੋਵੇ। ਤਾਂ ਕਿਵੇਂ ਆਉਂਦੀ ਹੈ ਪੋਜ਼ਿਟਿਵਿਟੀ, ਕੀ ਸੋਚ ਹੁੰਦੀ ਹੈ ਮਨ ਦੇ ਵਿੱਚ ਉਸ ਸਮੇਂ?
ਹਾਂ, ਇਹ ਇਹ ਕਿਰਪਾ ਮੈਂ ਕਿਹਾ ਅ, ਅੰਮ੍ਰਿਤ ਵੇਲੇ ਵਿੱਚ ਉਹ ਅੰਮ੍ਰਿਤ ਵੇਲੇ ਉੱਠ ਕੇ ਪਾਠ ਕਰਨਾ, ਪੂਜਾ ਕਰਨਾ, ਉਹ- ਉਹ ਉਚਾਰਨ ਕਰਨਾ, ਭਾਵੇਂ ਗਾਇਤਰੀ ਮੰਤਰ ਹੋਵੇ, ਭਾਵੇਂ ਉਹ ਗੁਰਬਾਣੀ ਹੋਵੇ, ਉਸ ਨੂੰ ਉਚਾਰਨ ਕਰਦਾ ਹੈ, ਮੈਂ ਅਧਿਐਨ ਕਰਦਾ ਹੈ। ਇਸ ਲਈ ਇਹ ਪੋਜ਼ਿਟਿਵਿਟੀ ਅੰਮ੍ਰਿਤ ਵੇਲੇ ਵਿੱਚ ਮੈਂ ਹਾਸਿਲ ਕਰ ਦੇਣਾ। ਇਸ ਲਈ ਹ- ਪੂਰਾ ਦਿਨ ਮੇਰੇ ਤੇ ਅ, ਪ੍ਰਭੂ ਦੀ ਕਿਰਪਾ ਹੈ, ਮੇਰੇ ਪੋਜ਼ਿਟਿਵਿਟੀ ਹੀ ਉਹ ਬਾਹਰ ਆ ਜਾਂਦੀ ਹੈ। ਲੋਕਾਂ ਨੂੰ ਸੁਧਾਰਨਾ ਹੀ ਇੱਕ ਟੀਚਰ ਦੀ ਕੰਮ ਹੈ, ਉਹ ਮੈਂ ਕੰਮ ਕਰ ਰਿਹਾ।
ਔਰ ਇਹ ਸੁਧਾਰ ਜੋ ਕਰ ਰਹੇ ਹੋ, ਫੈਮਿਲੀ ਪੱਖੋਂ ਕਿਸ ਤਰੀਕੇ ਦਾ ਸੁਧਾਰ ਹੈ ਜਾਂ ਫੈਮਿਲੀ ਨੂੰ ਕਿਵੇਂ ਸਪੋਰਟ ਹੈ ਜਾਂ ਤੁਹਾਨੂੰ ਫੈਮਿਲੀ ਦੀ ਕਿਵੇਂ ਸਪੋਰਟ ਹੈ? ਕਈ ਵਾਰ ਪਰਿਵਾਰ ਕਹਿੰਦੇ ਨੇ ਕਿ ਤੁਸੀਂ ਜਿਹੜਾ ਬਾਹਰ ਜਾ ਕੇ ਸੋਸ਼ਲ ਵਰਕ ਕਰ ਰਹੇ ਹੋ, ਪਰਿਵਾਰ ਨੂੰ ਟਾਈਮ ਦਿਓ ਜਾਂ ਪਰਿਵਾਰ ਦੇ ਲਈ ਟਾਈਮ ਕੱਢੋ, ਪਰਿਵਾਰ ਦੇ ਲਈ ਕੁਝ ਕਮਾਓ। ਕਦੀ ਅਜਿਹਾ ਕੋਈ ਕਿੱਸਾ ਪਰਿਵਾਰ ਦੇ ਨਾਲ ਸਾਂਝਾ ਕਰਨਾ ਚਾਹੋਗੇ, ਲੱਗਿਆ ਹੋਏ ਪਰਿਵਾਰ ਨੇ ਸਾਥ ਦਿੱਤਾ ਹੈ ਜਾਂ ਪਰਿਵਾਰ ਉਸ ਚੀਜ਼ ਨੂੰ ਹਟਾਉਣ ਦੀ ਗੱਲ ਕਰ ਰਿਹਾ ਕਿ ਤੁਸੀਂ ਜਿਹੜਾ ਇਹ ਚੀਜ਼ਾਂ ਛੱਡੋ ਤੇ ਅ, ਪਰਿਵਾਰ ਲਈ ਕੰਮ ਕਰੋ, ਕਦੀ ਅਜਿਹਾ ਹੋਇਆ ਹੋਵੇ?
ਨਾ, ਬਿਲਕੁਲ। ਮੇਰਾ ਪਰਿਵਾਰ ਮੇਰੇ ਨਾਲ ਨੇ, ਬੜਾ ਖੁਸ਼ ਨੇ, ਉਹ ਮਾਣ ਮਹਿਸੂਸ ਕਰਦੇ ਹੈ। ਉਹ ਕਹਿੰਦੇ ਨੇ ਇਹ ਨਾ ਸਿਰਫ ਸਾਡੇ ਲਈ, ਬਲਕਿ ਸਾਡੇ ਕਰਨਾਟਕ ਦੇ ਅੱਠ ਕਰੋੜ ਲੋਕਾਂ ਲਈ ਮਾਣ ਵਾਲੀ ਗੱਲ ਹੈ।
ਹੂੰ
ਮੇਰੇ ਪਰਿਵਾਰ ਦੀ ਕਹਿਣ ਦਾ ਹੈ, ਇਹ ਸਾਡੇ ਕਰਨਾਟਕ ਦੀ ਮਾਣ ਵਾਲੀ ਗੱਲ ਹੈ। ਇਹ ਪੰਜਾਬੀ ਭਾਸ਼ਾ ਸਿਰਫ ਪੰਜਾਬੀ ਲੋਕਾਂ ਦੀ ਨਹੀਂ ਹੈ, ਇਹ ਸਾਰੇ ਦੀ ਹੈ। ਇੰਨਾ ਹੀ ਨਹੀਂ ਮਹਾਰਾਜ, ਮੇਰੇ ਘਰ ਦੇ ਵਿੱਚ ਮੇਰੇ ਬੇਟੀ ਦਾ ਨਾਂ ਵੀ ਮੈਂ ਖੀਵੀ ਰੱਖਿਆ ਹੈ। ਖੀਵੀ ਕੌਣ ਹੈ? ਖੀਵੀ ਗੁਰੂ ਅੰਗਦ ਦੇਵ ਮਹਾਰਾਜ ਦੀ ਪਤਨੀ ਦਾ ਨਾਂ, ਗੁਰੂ ਨਾਨਕ ਸਾਹਿਬ ਤੋਂ ਦੂਜੇ ਗੁਰੂ ਗੁਰੂ ਅੰਗਦ ਦੇਵ ਮਹਾਰਾਜ ਦੀ ਪਤਨੀ ਦਾ ਨਾਂ ਹੈ ਖੀਵੀ, ਮਾਤਾ ਖੀਵੀ ਜੀ।
ਜੀ।
ਉਹ ਖਡੂਰ ਸਾਹਿਬ ਦੇ ਵਿੱਚ ਬੈਠ ਕੇ ਪੰਦਰਵੀਂ ਸਦੀ ਦੇ ਵਿੱਚ ਜਦ ਔਰਤ ਨੂੰ ਕੋਈ ਆਜ਼ਾਦੀ ਨਹੀਂ ਸੀ ਬਾਹਰ ਜਾਣ ਦੀ, ਉਸ ਵਕਤ ਮੇਰਾ ਮਾਤਾ ਖੀਵੀ ਨੇ ਦੇਸੀ ਘੀ ਵਿੱਚ ਲੰਗਰ ਬਣਾ ਕੇ ਅਣਜਾਣ ਲੋਕਾਂ ਨੂੰ ਵੰਡਦੀ ਸੀ ਮਾਤਾ ਖੀਵੀ। ਇੰਨਾ ਹੀ ਨਹੀਂ ਮਹਾਰਾਜ, ਪੂਰੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜੇਕਰ ਇੱਕੋ ਇੱਕ ਔਰਤ ਦਾ ਨਾਂ ਦਰਜ ਹੈ, ਇੱਕੋ ਇੱਕ ਔਰਤ ਦਾ ਨਾਂ ਦਰਜ ਹੈ, ਉਹ ਹੀ ਵਡਿਆਈ ਕਰਦੇ ਹੋਏ ਉਹ ਮਾਤਾ ਖੀਵੀ ਜੀ ਹੈ। ਮੇਰਾ ਬੇਟੀ ਦਾ ਨਾਂ ਰੱਖਿਆ ਖੀਵੀ। ਬਸ ਖੁਸ਼ ਹੈ ਮਹਾਰਾਜ, ਸਾਰੇ ਖੁਸ਼ ਨੇ। ਜਦ ਮੇਰਾ ਖੀਵੀ ਮੇਰਾ ਜਨਮ, ਬੇਟੀ ਦਾ ਜਨਮ ਹੋਇਆ, ਉਸ ਦਿਨ ਤੋਂ ਹੁਣ ਤੱਕ ਮੇਰਾ ਘਰ ਵਿੱਚ ਚੜਾਈ ਚੜ੍ਹਦੀ ਕਲਾ ਹੈ।
ਤਾਂ ਅੱਜ ਪੰਜਾਬ ਦੇ ਹਾਲਾਤਾਂ ਨੂੰ ਕਿਵੇਂ ਦੇਖਦੇ ਹੋ? ਜਿਸ ਤਰੀਕੇ ਦੇ ਨਾਲ ਜੋ ਪੰਜਾਬ ਦੇ ਹਾਲਾਤ ਨੇ, ਨਸ਼ਾ ਪੰਜਾਬ ਦੇ ਵਿੱਚ ਵੱਧ ਚੁੱਕਿਆ ਹੈ, ਗੈਂਗਸਟਰਵਾਦ ਤਾਂ ਚਲੋ ਹੈ ਹੀ ਹੈ, ਦੇਖਿਆ ਹੀ ਤੁਸੀਂ ਕਿਸ ਤਰੀਕੇ ਦੇ ਨਾਲ ਸਿੰਗਰ ਵੀ ਜਿਹੜੇ ਟਾਰਗੇਟ ਹੋ ਰਹੇ ਨੇ, ਸਿੰਗਰ ਜਿਵੇਂ ਸਿੱਧੂ ਮੂਸੇਵਾਲੇ ਦੀ ਗੱਲ ਕਰੀਏ, ਉਹਨਾਂ ਨੂੰ ਗੋਲੀ ਮਾਰੀ ਗਈ ਜਾਂ ਹੋਰ ਸਿੰਗਰਾਂ ਨੂੰ ਧਮਕੀਆਂ ਮਿਲਦੀਆਂ ਨੇ, ਤਾਂ ਕਿਵੇਂ ਦੇਖਦੇ ਹੋ ਅੱਜ ਦੇ ਇਸ ਵਿਗੜਦੇ ਹੋਏ ਹਾਲਾਤਾਂ ਨੂੰ ਲੈ ਕੇ?
ਨਹੀਂ, ਪੂਰਾ ਤਾਂ ਨਹੀਂ ਹੋ ਸਕਦਾ ਹੈ, ਸੁਧਰ ਵੀ ਰਹੇ ਪੰਜਾਬ ਦੇ ਵਿੱਚ, ਪੰਜਾਬ ਦੇ ਵਿੱਚ ਹਾਲਾਤ ਵੀ ਸੁਧਰ ਰਹੇ ਨੇ। ਜਿਵੇਂ ਪੰਜਾਬੀ ਲੋਕ, ਕੁਝ ਲੋਕ ਆਪਣੀ ਸੱਭਿਆਚਾਰ ਨੂੰ, ਆਪਣੀ ਭਾਸ਼ਾ ਨੂੰ ਸੁਧਾਰਨ ਲਈ, ਸਾਂਭਣ ਲਈ ਕੋਸ਼ਿਸ਼ ਕਰਨੇ, ਭਾਵੇਂ ਲੱਖਾ ਸਿਧਾਣਾ ਦੀ ਉਦਾਹਰਣ ਲਵੇ, ਇਹ ਨੌਜਵਾਨ ਖੜ ਕੇ ਪੰਜਾਬੀ ਭਾਸ਼ਾ ਦੀ ਗੱਲ ਕਰਨਾ ਇਹ ਮਾਮੂਲੀ ਗੱਲ ਨਹੀਂ ਹੈ। ਇੱਕ ਨੌਜਵਾਨ ਭਾਸ਼ਾ ਦੀ ਗੱਲ ਕਰ ਰਿਹਾ ਹੈ, ਉਹ ਵੀ ਉਸ ਦੀ ਇਤਿਹਾਸ ਜੇ ਪੜੋਗੇ, ਉਹ ਇਤਿਹਾਸ ਛੱਡ ਕੇ ਪੰਜਾਬੀ ਸੱਭਿਆਚਾਰ ਦੀ ਗੱਲ ਕਰਦਾ ਹੈ, ਇਹ ਪੋਜ਼ਿਟਿਵਿਟੀ ਹੈ, ਉਹ ਚੰਗੇ ਕੰਮ ਕਰ ਰਹੇ ਨੇ। ਇੰਨਾ ਹੀ ਨਹੀਂ, ਪੰਜਾਬ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਵੀ ਕਿਹਾ ਹੈ ਇਹੋ ਜਿਹਾ ਗਾਣਾ ਨਾ ਗਾਓ। ਪਹਿਲੇ ਕੋਈ ਮੁੱਖ ਮੰਤਰੀ ਨਹੀਂ ਕਿਹਾ ਸੀ, ਮੌਜੂਦਾ ਮੁੱਖ ਮੰਤਰੀ ਕਿਹਾ ਹੈ ਨੋਟਿਸ ਕੱਢ ਕੇ, ਉਹ ਵੀ ਕਿਉਂਕਿ ਉਹ ਖੁਦ ਇੱਕ ਕਲਾਕਾਰ ਹੈ, ਖੁਦ ਇੱਕ ਗਾਇਕ ਹੈ, ਕਦੇ ਵੀ ਗਲਤ ਨਹੀਂ ਗਾਇਆ।
ਬਿਲਕੁਲ। ਬਿਲਕੁਲ।
ਮਾਨ ਸਾਹਿਬ ਨੇ ਸਾਰੇ ਗਾਣਾ ਕੱਢ ਕੇ ਹਮੇਸ਼ਾ ਚੰਗੇ ਗਾਣਾ ਗਾਏ ਨੇ। ਇਸ ਲਈ ਅਜਿਹੇ ਮੁੱਖ ਮੰਤਰੀ ਤੋਂ ਤੁਸੀਂ ਉਮੀਦ ਰੱਖ ਸਕਦੇ ਹੋ ਹੋਰ ਬਿਹਤਰੀਨ ਕੀਤਾ ਜਾਵੇ ਪੰਜਾਬ, ਰੰਗਲਾ ਪੰਜਾਬ ਦੀ ਜਿਹੜੀ ਸੁਪਨਾ ਹੈ ਜੇ ਪੂਰਾ ਕਰਨ ਲਈ ਮੁੱਖ ਮੰਤਰੀ ਮਾਨਯੋਗ ਮੁੱਖ ਮੰਤਰੀ ਪੰਜਾਬ ਨੂੰ ਹੋਰ ਕੰਮ ਕਰਨ ਦੀ ਲੋੜ ਹੈ। ਇਹੋ ਜਿਹਾ ਗਾਣਾ ਹਮੇਸ਼ਾ ਲਈ ਬੰਦ ਕੀਤਾ ਜਾਵੇ ਨਾ, ਭਾਵੇਂ ਭਾਵੇਂ Honey Singh ਦੀ ਗਾਣਾ ਹੋਵੇ ਮਿਲੀਅਨਰ, YouTube ਤੋਂ ਹਟਾਓ, ਇਹ ਮਾਨ ਮੁੱਖ ਮੰਤਰੀ ਕਰ ਸਕਦੇ ਹੈ। ਕਰਨ ਔਜਲੇ ਦੇ ਗਾਣੇ ਐਮ ਐਫ ਗੱਭਰੂ ਮਿਟਾ ਸਕਦੇ ਹੋ। ਪੰਜਾਬੀ ਸੱਭਿਆਚਾਰ ਨੀਤੀ ਆਗੇ ਲਾ ਸਕਦੇ ਹੈ, ਪੰਜਾਬੀ ਸੱਭਿਆਚਾਰ ਨੀਤੀ ਆਲਰੇਡੀ ਮੌਜੂਦ ਹੈ, ਉਸ ਨੂੰ ਚੰਗੇ ਢੰਗ ਨਾਲ ਲਾਗੂ ਕਰ ਸਕਦੇ। ਇਸ ਲਈ ਪੰਜਾਬੀ ਹਾਲਤ ਖਰਾਬ ਹੋ ਚੁੱਕਿਆ, ਪੂਰਾ ਨਹੀਂ ਬੋਲ ਸਕਦੇ। Let us think and hope ਇਹ ਸੁਧਰ ਜਾਵੇ, ਰੰਗਲਾ ਪੰਜਾਬ ਬਣ ਜਾਵੇ। ਮਾਨਯੋਗ ਮੁੱਖ ਮੰਤਰੀ ਜੋ ਕਲਾਕਾਰ ਹੈ ਉਹਨਾਂ ਦੇ ਲੀਡਰਸ਼ਿਪ ਦੇ ਵਿੱਚ।
ਜੀ, ਪੰਜਾਬ ਦੇ ਵਿੱਚ ਅ, ਚੰਡੀਗੜ੍ਹ ਦੀ ਗੱਲ ਕਰੀਏ ਤਾਂ ਪਹਿਲਾਂ ਵੀ Honey Singh ਦਾ ਸ਼ੋਅ ਹੋ ਚੁੱਕਿਆ, ਪਹਿਲਾਂ ਵੀ ਸ਼ੋਅ ਤੁਸੀਂ ਦੇਖਿਆ, ਪਰ ਉਸ ਦੇ ਵਿੱਚ ਅਜਿਹੇ ਸ਼ਬਦਾਵਲੀ ਦੀ ਅ, ਕਾਫੀ ਰੋਕ ਲਗਾਈ ਗਈ, ਉਹਨਾਂ ਵੱਲੋਂ ਵਰਤੋਂ ਨਹੀਂ ਕੀਤੀ ਗਈ, ਤਾਂ ਜੋ ਅ, ਜਿਵੇਂ ਕੋਈ ਵਿਰੋਧ ਕਰਦਾ ਜਾਂ ਫਿਰ ਪ੍ਰਸ਼ਾਸਨ ਦੀਆਂ ਜੋ ਅੱਗੇ ਗਾਈਡਲਾਈਨਸ ਨੇ ਉਹਨਾਂ ਨੂੰ ਫੋਲੋ ਕੀਤਾ ਗਿਆ। ਤਾਂ ਇਸ ਵਾਰ ਤੁਹਾਨੂੰ ਕਿਉਂ ਅਜਿਹਾ ਲੱਗਾ ਕਿ ਇਸ ਵਾਰ ਉਹ ਕੁਝ ਗਲਤ ਸ਼ਬਦਾਵਲੀ ਯੂਜ਼ ਕਰ ਸਕਦੇ ਨੇ, ਜਿਸ ਕਰਕੇ ਤੁਹਾਨੂੰ ਵਿਰੋਧ ਤੇ ਉਤਰਨਾ ਪਿਆ?
ਜੀ ਬਿਲਕੁਲ, ਮੈਨੂੰ ਲੱਗਿਆ ਕਿ ਸਾਰੇ ਜਿੰਨੇ ਵੀ ਉੱਥੇ ਕਲਾਕਾਰ ਆ ਰਹੇ ਨੇ, ਸਾਰੇ ਚੰਗੇ ਨੇ। ਜਿਵੇਂ ਸਰਤਾਜ ਸਾਹਿਬ ਖੁਦ ਆਏ ਨੇ, ਖੁਦ ਆ ਰਹੇ ਨੇ, ਉਹਨਾਂ ਦੇ ਖਿਲਾਫ ਅਸੀਂ ਇੱਕ ਸ਼ਬਦ ਵੀ ਨਹੀਂ ਬੋਲ ਸਕਦੇ। ਸੁਨੰਦਾ ਸ਼ਰਮਾ ਜੀ ਆ ਰਹੇ, ਜੋ ਕਮਾਲ ਦੀ ਪੰਜਾਬਣ, ਜਦ ਬੋਲਦੀ ਹੈ ਤਾਂ ਸਿਰਫ ਪੰਜਾਬੀ ਬੋਲਦੀ ਹੈ, ਉਹ ਹੈ ਸੱਦੇ ਸੱਚੇ ਪੰਜਾਬਣ। ਉਹਨਾਂ ਦੇ ਖਿਲਾਫ ਮੈਂ ਕੁਝ ਨਹੀਂ ਕਿਹਾ। ਮੈਂ ਤਾਂ ਸਿਰਫ Honey Singh ਦੇ ਖਿਲਾਫ ਕਰ ਰਿਹਾ। ਇਹਨਾਂ ਦੇ ਸਾਰੇ ਗਾਣੇ ਗਲਤ ਨੇ, ਇਹਨਾਂ ਨੂੰ ਮੈਂ ਛੱਡਣਾ ਨਹੀਂ। ਗਾ ਕੇ ਦਿਖਾਓ ਮੰਚ ਤੇ।
ਤਾਂ ਹੁਣ ਕੀ ਕੁਝ ਅਗਲੀ ਕਾਰਵਾਈ ਕਰਨ ਦੀ ਸੋਚੀ ਹੈ ਕਿ ਅ, ਪ੍ਰਸ਼ਾਸਨ ਵੱਲੋਂ ਕੀ ਕੁਝ ਸਹਿਯੋਗ ਮਿਲਿਆ ਤੁਹਾਨੂੰ, ਕਿੱਥੇ ਕਿੱਥੇ ਤੁਸੀਂ ਗਏ ਹੋ ਇਸ ਸ਼ੋਅ ਨੂੰ ਲੈ ਕੇ, ਤਾਂ ਕੀ ਲੱਗਦਾ ਜੇਕਰ ਇਸ ਸ਼ੋਅ ਦੇ ਵਿੱਚ ਫਿਰ ਗਾਣੇ ਗਾਏ ਜਾਂਦੇ ਨੇ ਅਜਿਹੇ ਤਾਂ ਕੀ ਕੁਝ ਕਾਰਵਾਈ ਹੋ ਸਕਦੀ ਹੈ ਜਾਂ ਤੁਹਾਡੇ ਵੱਲੋਂ ਕੀ ਕੁਝ ਕਾਰਵਾਈ ਕਰਵਾਉਣ ਦੀ ਕੋਸ਼ਿਸ਼ ਕੀਤੀ ਜਾਏਗੀ?
ਜੀ, ਮ- ਇਹ ਸ- ਪਹਿਲੀ ਗੱਲ ਤਾਂ ਉਹ ਨਹੀਂ ਗਾਉਣਗੇ। ਜੇ ਗਾਉਣਗੇ, ਐਫ ਆਈ ਆਰ ਦਰਜ ਮੰਗ ਕੀਤੀ ਹੈ ਮੈਂ। ਸ਼ੋਅ ਉਸੀ ਉਸੀ ਵਕਤ ਬੰਦ ਹੋਵੇ, ਕਿਉਂਕਿ Live Show ਦੇ ਵਿੱਚ ਨਹੀਂ ਗਾ ਸਕਦੇ, ਕੋਰਟ ਕਿਹਾ ਹੈ। ਜੇ ਗਾਉਣਗੇ, ਐਸਐਸਪੀ ਜ਼ਿੰਮੇਦਾਰ ਹੋਣਗੇ, ਐਸਐਸਪੀ ਖੁਦ ਉੱਤੇ ਖੜਨਗੇ ਜਾਂ ਐਸਪੀ ਹੈੱਡਕੁਆਟਰਸ ਖੜ ਜਾਣਗੇ ਉੱਤੇ। ਜੇ ਗਲਤ ਗਾਉਣਗੇ, ਉਸੇ ਵਕਤ ਸ਼ੋਅ ਬੰਦ ਹੋਏਗੀ। ਐਫ ਆਈ ਆਰ ਦਰਜ ਲਈ ਮੰਗ ਕੀਤੀ ਹੈ ਮੈਂ। ਇਸ ਤੋਂ ਇਲਾਵਾ ਸਭ ਤੋਂ ਬਹੁਤ ਹੀ ਨਿਮਰਤਾ ਨਾਲ ਮੈਂ ਮਾਨਯੋਗ ਚੇਅਰਪਰਸਨ ਮਹਿਲਾ ਕਮਿਸ਼ਨ ਪੰਜਾਬ ਨੂੰ ਲਿਖਿਆ ਹੈ ਕਿ Honey Singh ਨੂੰ ਪੇਸ਼ ਹੋ ਕੇ ਮਾਫੀ ਮਾਫੀ ਮੰਗਿਆ ਜਾਵੇ ਲਿਖਿਤ ਰੂਪ ਵਿੱਚ, ਉਹ ਵੀ ਇਹ ਫੋਨ ਤੇ ਨਹੀਂ, ਫੋਨ ਤੇ ਮੈਂ ਨਹੀਂ ਮੰਨ, ਅਸੀਂ ਨਹੀਂ ਮੰਨਾਂਗੇ। ਰਿਕਾਰਡਿੰਗ ਕਿੱਥੇ ਹੈ ਜੀ? ਫਾਈਲਿੰਗ ਕਰਨਾ ਹੈ, ਸਾਨੂੰ ਰਿਕਾਰਡਿੰਗ ਚਾਹੀਦਾ, ਲਿਖਿਤ ਰੂਪ ਵਿੱਚ ਦਿਓ।
ਬਿਲਕੁਲ।
ਉਸ ਤੋਂ ਇਲਾਵਾ ਜੇ ਉਹਨਾਂ ਦੇ ਵਿੱਚ ਕੁਝ ਸੱਚਾਈ ਹੈ, ਇਮਾਨਦਾਰੀ ਹੈ, ਮੰਚ ਤੇ ਮਾਫੀ ਮੰਗੋ, ਸਾਰੇ ਪੰਜਾਬ ਦੇਖੇਗੀ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਦੇ ਲਈ।
ਬਸ ਇਹ।
ਤਾਂ ਇਹ ਸਨ ਸਾਡੇ ਨਾਲ ਪੰਡਿਤ ਰਾਓ, ਜਿਨ੍ਹਾਂ ਨੇ ਅ, ਤਮਾਮ ਉਹਨਾਂ ਮੁੱਦਿਆਂ ਤੇ ਗੱਲ ਕੀਤੀ ਆ ਜੋ ਪੰਜਾਬੀਅਤ ਦੇ ਨਾਲ ਜੁੜੇ ਹੋਏ ਨੇ। ਤਾਂ ਕੁਝ ਦਿਨਾਂ ਦੇ ਬਾਅਦ ਅ, ਤੇਈ ਤਰੀਕ ਨੂੰ ਜਿਹੜਾ Honey Singh ਦਾ ਸ਼ੋਅ ਹੋਣ ਵ- ਜਾ ਰਿਹਾ ਚੰਡੀਗੜ੍ਹ ਦੇ ਵਿੱਚ, ਤਾਂ ਉਸ ਮੋਹਾਲੀ ਦੇ ਵਿੱਚ ਸ਼ੋਅ ਹੋਣ ਜਾ ਰਿਹਾ, ਤਾਂ ਉਸ ਸ਼ੋਅ ਦੇ ਵਿੱਚ ਹੁਣ ਕਿਹੋ ਜਿਹੇ ਗਾਣੇ Honey Singh ਗਾਉਂਦੇ ਨੇ, ਕਿਆ ਜਿਹਨਾਂ ਗਾਣਿਆਂ ਦਾ ਵਿਰੋਧ ਹੋ ਰਿਹਾ ਕਿਆ ਉਹ ਗਾਣੇ Honey Singh ਗਾਉਂਦੇ ਨੇ ਜਾਂ ਫਿਰ ਆਪਣੇ ਸ਼ਬਦਾਂ ਨੂੰ ਤੋੜ ਮਰੋੜ ਕੇ ਪੇਸ਼ ਕਰਦੇ ਨੇ ਤਾਂ ਜੋ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਨਾ ਪਹੁੰਚਾਈ ਜਾ ਸਕੇ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। ਤਾਂ ਅ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਤੁਸੀਂ ਅ, ਸਮਾਂ ਕੱਢਿਆ ਔਰ ਤੁਸੀਂ ਬੜਾ ਅੱਛਾ ਪੰਜਾਬੀਅਤ ਦੇ ਲਈ ਕੰਮ ਕਰ ਰਹੇ ਹੋ। ਜੇਕਰ ਤੁਸੀਂ ਪੰਜਾਬ ਦੀ ਆਵਾਜ਼ ਚੁੱਕ ਰਹੇ ਹੋ ਤਾਂ ਜਿਸ ਤਰੀਕੇ ਨਾਲ ਤੁਸੀਂ ਕਿਹਾ ਕਿ ਪੰਜਾਬੀ ਵੀ ਤੁਹਾਡਾ ਪੂਰਾ ਸਹਿਯੋਗ ਦੇ ਰਹੇ ਨੇ ਔਰ ਤੁਹਾਨੂੰ ਐਪਰੀਸ਼ੀਏਟ ਵੀ ਕਰਦੇ ਨੇ ਸਮੇਂ-ਸਮੇਂ ਤੇ, ਸਰਕਾਰਾਂ ਵੀ ਕਰਦੀਆਂ ਨੇ, ਤਾਂ ਅਸੀਂ ਵੀ ਆਸ ਕਰਦੇ ਹਾਂ ਕਿ ਸਿੰਗਰ ਵੀ ਜਿਹੜਾ ਤੁਹਾਡੀ ਇਸ ਗੱਲ ਨੂੰ ਮੰਨਣ, ਜੇਕਰ ਪੰਜਾਬ ਦੇ ਖਿਲਾਫ ਜਾਂ ਪੰਜਾਬ ਦੇ ਨੌਜਵਾਨੀ ਦੇ ਖਿਲਾਫ ਕੁਝ ਅਜਿਹੇ ਅ, ਗਾਣੇ ਗਾਉਣ ਦੀ ਕੋਸ਼ਿਸ਼ ਕਰਦੇ ਨੇ ਨਸ਼ੇ ਨੂੰ ਲੈ ਕੇ ਜਾਂ ਡਰੱਗਸ ਨੂੰ ਲੈ ਕੇ ਜਾਂ ਫਿਰ ਹਥਿਆਰਾਂ ਨੂੰ ਲੈ ਕੇ, ਤਾਂ ਉਹਨਾਂ ਨੂੰ ਵੀ ਸੋਚਣਾ ਚਾਹੀਦਾ ਕਿ ਅਸੀਂ ਪੰਜਾਬ ਦੀ ਜਵਾਨੀ ਨੂੰ ਖਰਾਬ ਨਾ ਕਰੀਏ। ਤੁਸੀਂ ਦੇਖਦੇ ਰਹੋ jagbani ਟੀਵੀ, ਮੈਂ ਹਾਂ ਤੁਹਾਡੇ ਨਾਲ ਸਾਹਿਲ ਭਰਦਵਾਜ।